ਏਜੰਟ ਮਾਫੀਆ ਜਾਂ ਤਾਂ ਲੜੂ ਬੰਦੇ ਤਾਂ ਇਹਨਾਂ ਨੂੰ ਤਾਂ ਮੈਂ ਕੋਈ ਗਿਣਦਾ ਹੀ ਨਹੀਂ। ਏਜੰਟ ਮਾਫੀਆ ਕੀ ਹੈ? ਇਹ ਏਜੰਟ ਮਾਫੀਆ ਜਾਂ ਜਿੱਡਾ ਵੀ ਆ ਜਿਹੜੇ ਸਿਰ ਜੇ ਘੁਮਾਉਣ ਵਾਲਿਆਂ ਦੇ ਪਿੱਛੇ ਪਿਆ, ਇਹਨਾਂ ਨੇ ਯੂਨੀਅਨ ਬਣਾ ਲਈ ਸੀ ਪੰਜਾਬ ਦੇ ਵਿੱਚ, ਯੂਨੀਅਨ ਬਣਾ ਲਈ ਇਹਨਾਂ ਨੇ, ਮਸਤੇ ਹੋਏ ਨੇ। ਯੂਨੀਅਨ ਬਣਾ ਕੇ ਕੀ ਕਰਿਆ ਇਹਨਾਂ ਨੇ? ਆ ਕੇ ਧਨੌਲਾ ਥਾਣਾ ਘੇਰ ਲਿਆ। ਤਾਂ ਸੁਣਿਆ ਸੀ ਨਾ ਵੀ ਯੂਨੀਅਨ ਬਣਾਈ ਇਹਨਾਂ ਨੇ ਸਾਰੇ ਜਿਹੜੇ ਆ ਚੌਂਕੀਆਂ ਲਾਉਣ ਵਾਲੇ ਨੇ। ਅੱਜ ਤੱਕ ਇਹਨਾਂ ਯੂਨੀਅਨ ਦਾ ਸਾਹ ਨਿਕਲਿਆ ਇਹੋ ਜਿਹਾ? ਧਨੌਲੇ ਥਾਣੇ ਮੂਹਰੇ ਨੇ ਟਾਪ ਲਵਾਈ, ਇਹਨਾਂ ਦਾ ਹੋਰ ਆ ਗਿਆ। ਇਮਾਨਦਾਰੀ ਨਾਲ ਪੰਜਾਬ ਦੇ ਲੋਕ ਇਹ ਗੱਲ ਦੱਸੋ, ਜਿਹੜੀ ਇਹਨਾਂ ਦੀ ਪਖੰਡੀ ਬਾਬਾ ਨੇ ਯੂਨੀਅਨ ਬਣਾਈ ਸੀਗੀ, ਪਹਿਲੀ ਵਾਰ ਇਹ ਯੂਨੀਅਨ ਬਣਾ ਕੇ ਜਦੋਂ ਇਹਨਾਂ ਦਾ ਪਖੰਡੀ ਬਾਬਾ ਚੱਕ ਲੈਂਦੇ ਨੇ ਧਨੌਲੇ ਥਾਣੇ ਵਾਲੇ, ਉੱਥੇ ਜਦੋਂ ਯੂਨੀਅਨ ਸੀ ਨਾ ਹੀ ਛੱਤਰ, ਉਹਦਾ ਮੈਂ ਵੀਡੀਓ ਥੋੜੀ ਪਾਈ ਸੀਗੀ, ਛੱਤਰ ਲਾ ਲਾ ਭਜਾਇਆ ਨਹੀਂ। ਅਸਲ ਦੇ ਵਿੱਚ ਸਹੀ ਇਹ ਸੀਗੀ, ਇਹਨਾਂ ਦਾ ਇੱਕ ਉੱਥੇ ਖੜਿਆ ਨਹੀਂ, ਯੂਨੀਅਨ ਦਾ ਪ੍ਰਧਾਨ ਖੜਿਆ ਨਹੀਂ। ਪੰਜਾਬ ਦੇ ਲੋਕੋ, ਕਮੈਂਟ ਜਿੰਨੇ ਮਰਜ਼ੀ ਕਰੀ ਚਲੋ ਮੇਰੇ ਥੱਲੇ, ਫੇਕ ਕਰੀ ਚਲੋ, ਮੇਰੇ ਪੁਤਲੇ ਫੂਕੀ ਚਲੋ, ਮੈਨੂੰ ਕੋਈ ਡੱਕਾ ਫਰਕ ਨਹੀਂ ਪੈਂਦਾ। ਮੈਂ ਸੱਚ ਕਮਾਉਣਾ, ਸੱਚ ਤੇ ਰਹਿਣਾ। ਪਖੰਡੀ ਬਾਬੇ ਨੂੰ ਦੱਸ ਦੇ ਵੀ ਜਿਹੜੀ ਇਹਨਾਂ ਦੀ ਨਹੀਂ ਇਹਨਾਂ ਦੇ ਨੱਥ ਪਾਈ, ਅੱਜ ਦਿਖਾਓ ਇੱਥੇ ਸਾਡੇ ਕਿਤੇ ਚੌਂਕੀ ਲਾ ਕੇ ਦਿਖਾਵੇ। ਹੁਣ ਇਹ ਕੌਣ ਜਿਹੜੇ ਲੀਡਰ ਸਨਮਾਨਿਤ ਕਰਦੇ ਮਾਫੀਆਂ ਮੰਗਦੇ ਨੇਗੇ, ਜਿਨ੍ਹਾਂ ਨੇ ਸਨਮਾਨਿਤ ਕਰਿਆ ਏਜੰਟਾਂ ਨੂੰ, ਮਾਫੀਆਂ ਮੰਗਦੇ ਸੀਗੇ। ਮਿੱਟੀ 'ਚ ਮਿਲਾ ਕੇ ਧਰਤਾ। ਵੱਡੇ ਵੱਡੇ ਵੱਡਿਆਂ ਵੱਡਿਆਂ ਦੇ ਏਜੰਟਾਂ ਦੇ ਇਹਨਾਂ ਦੇ ਉੱਪਰ ਪੋਲੀਟੀਕਲ ਬੰਦਿਆਂ ਦੇ ਸਿਰ ਤੇ ਹੱਥ ਸੀਗੇ, ਸਭ ਚੱਕ ਕੇ ਜਦੋਂ ਪਤਾ ਲੱਗਿਆ ਭਾਨਾ ਸਿੱਧੂ ਆ ਜਾਂਦਾ। ਮੈਨੂੰ ਗੁੱਸਾ ਚੜਦਾ ਜਦੋਂ ਲੌਂਡੇ ਜੇ ਕਈ ਬੋਲਣ ਲੱਗ ਜਾਂਦੇ ਨੇ ਮੇਰੇ ਖਿਲਾਫ ਵੀ ਹਾਂ ਜੀ ਭਾਨਾ ਤਾਂ ਬਲੈਕਮੇਲਿੰਗ ਕਰਦਾ। ਜੇ ਬਲੈਕਮੇਲਿੰਗ ਕਰਦਾ ਸਾਬਤ ਕਰ ਦੋ, ਇਹ 'ਚ ਕੀ ਗੱਲ ਹੈ? ਜੇ ਭਾਨਾ ਕਿਸੇ ਨਾਲ ਬਲੈਕਮੇਲਿੰਗ ਕੀਤੀ ਤਾਂ ਸਾਬਤ ਕਰ ਦੋ। ਲੱਗਿਆ ਮੈਨੂੰ ਇਹ ਸਰਕਾਰ ਮੌਜੂਦਾ ਪੂਰਾ ਫੁੱਲ ਜ਼ੋਰ ਲਾ ਕੇ ਦੇਖਿਆ, ਜਿੰਨੇ ਮੇਰੇ ਤੇ ਪਰਚੇ ਪਾਏ ਹੋਣੇ ਕਿਸੇ ਤੇ ਪਾਏ ਨਹੀਂ ਹੋਣੇ ਨੇ, ਭਗਵੰਤ ਮਾਨ ਨੇ ਮੇਰੇ ਤੇ ਪਾਏ ਨੇ। ਫੁੱਲ ਜ਼ੋਰ ਭਗਵੰਤ ਮਾਨ ਨੇ ਲਾ ਕੇ ਦੇਖ ਲਿਆ। ਸਾਰਾ ਜਿਹੜਾ ਅਮੀਰ ਬੰਦਾ, ਇਹਨਾਂ ਨੂੰ ਤਾਂ ਮੈਂ ਕੋਈ ਦਬਦਾ ਹੀ ਨਹੀਂ, ਇਹਨਾਂ ਨੂੰ ਤਾਂ ਮੈਂ ਕੁਝ ਗਿਣਦਾ ਹੀ ਨਹੀਂ। ਆ ਪਖੰਡੀ ਬਾਬਿਆਂ ਨੂੰ ਹੋਇਆ ਪੁਤਲੇ ਫੂਕ ਲੈਣਾ, ਇਹਨਾਂ ਨੂੰ ਤਾਂ ਮੈਂ ਕੁਝ ਗਿਣਦਾ ਹੀ ਨਹੀਂ। ਜਿਹਦੇ ਕੋਲ ਇੰਨੀ ਪਾਵਰ ਆ ਉਹ ਨਹੀਂ ਮੈਨੂੰ ਹਰਾ ਸਕਿਆ। ਮੇਰੇ ਨਾਲ ਮੇਰਾ ਕਲਗੀ ਵਾਲਾ ਸਤਿਗੁਰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੇਰਾ ਗੁਰੂ। ਸਾਡੇ ਘਰੇ ਅੱਤ ਦੀ ਗਰੀਬੀ ਸੀਗੀ, ਬਸ ਗਰੀਬੀ ਹੋਣ ਕਰਕੇ, ਕਿਉਂਕਿ ਸਾਡਾ ਜਿਹੜਾ ਪਿੰਡ ਆ ਸਾਡੇ ਪਟਵਾਰੀ ਬਹਿੰਦੇ ਨੇਗੇ। ਜਿਹੜਾ ਸਾਡਾ ਇੱਧਰਲਾ ਸਾਰਾ ਰਕਬਾ ਵਗ ਗਿਆ, ਸਾਰਾ ਟਿੱਬਿਆਂ ਵਾਲਾ ਸੀਗਾ। ਸਾਡੇ ਟਿੱਬਿਆਂ ਵਾਲੀ ਜ਼ਮੀਨ ਹੋਣ ਕਰਕੇ ਸਾਡੇ ਫਸਲ ਹੁੰਦੀ ਨਹੀਂ ਸੀਗੀ, ਗਰੀਬੀ ਸੀਗੀ। ਬਸ ਇਸ ਤੋਂ ਬਾਅਦ ਥੋੜਾ ਜਿਹਾ ਵਿਚਾਰਾ ਡੈਡੀ ਨੂੰ ਆਦਤ ਸੀਗੀ, ਜਿਵੇਂ ਕਿ ਹੁਣ ਤੁਹਾਨੂੰ ਪਤਾ ਸਾਡੇ ਇੱਥੇ ਨਸ਼ਾ ਬਹੁਤ ਚੱਲ ਪਿਆ ਸੀਗਾ, ਡੈਡੀ ਥੋੜਾ ਨਸ਼ੇ ਦੇ ਵਿੱਚ ਪੈ ਗਿਆ ਸੀਗਾ। ਇਹਦੇ ਕਰਕੇ ਗੁੱਸਾ ਤਾਂ ਦੇਖੋ ਮੇਰੇ 'ਚ ਹੈਗਾ। ਇਹਦੇ ਲਈ ਨਾ ਮੈਂ ਅੱਜ ਲਾਸਟ ਦਿਨ ਸੀਗਾ ਮੇਰਾ, ਮੈਨੂੰ ਲੱਗਦਾ ਵੀ ਮੈਂ ਹੁਣ ਜਿਵੇਂ ਕਿ ਸਾਡੇ ਸ਼ਹੀਦੀ ਦਿਹਾੜੇ ਚੱਲ ਰਹੇ ਨੇਗੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸਾਰੇ ਦਿਨ ਆ ਗਏ। ਮੈਂ ਨਾ ਹੁਣ ਇਹ ਇਸ ਚੀਜ਼ ਲਈ ਤਾਂ ਮੈਂ ਅੱਜ ਤੋਂ ਜਾਂ ਕੱਲ ਤੋਂ ਮੈਂ ਨਾ ਆਪਣਾ ਗੁੱਸਾ ਜਿਹੜਾ ਮੇਰੇ ਤੇ, ਮੈਨੂੰ ਪਤਾ ਕਿ ਮੇਰੀ ਕਮਜ਼ੋਰੀ ਆ ਹਨਾ, ਗਲਤ ਵੀ ਆ, ਤੇ ਇਹ ਗੁੱਸੇ ਲਈ ਤਾਂ ਮੈਂ ਹੁਣ ਘੱਟੋ ਘੱਟ ਵੀ 10-11 ਦਿਨ ਦਾ ਮੇਰਾ ਗੁਰੂ ਦੇ ਚਰਨਾਂ ਦੇ ਵਿੱਚ ਸਮਰਪਿਤ ਆ। ਮੈਂ ਫੋਨ ਫਾਨ ਵੀ ਨਹੀਂ ਵਰਤਣਾ, ਮੈਂ ਲੋਕਾਂ ਨੂੰ ਮਿਲਣਾ ਵੀ ਨਹੀਂ, ਕਿਉਂਕਿ ਜਿਹੜੀ ਬਾਣੀ ਆ, ਜਿਹੜਾ ਗੁਰੂ ਦਾ ਗਿਆਨ ਹੈ, ਹਮੇਸ਼ਾ ਬੰਦੇ ਨੂੰ ਅੰਦਰੋਂ ਨਿਖਾਰਦਾ ਹੈ, ਅੰਦਰੋਂ ਬੰਦੇ ਦੇ ਵਿੱਚ ਵਧੀਆ ਬਦਲਾਅ ਲੈ ਕੇ ਆਉਂਦਾ। ਪੰਜ ਬੰਦੇ ਦੇ ਦੁਸ਼ਮਣ ਨੇਗੇ, ਕਾਮ, ਕ੍ਰੋਧ, ਲੋਭ, ਮੋਹ, ਮਾਇਆ, ਹੰਕਾਰ ਵੀ। ਇਹ ਜਿਹੜੇ ਇਹ ਬੈਰੀ ਨੇਗੇ ਬੰਦੇ ਦੇ। ਹੁਣ ਜਿਹੜਾ ਮੈਨੂੰ ਗੁੱਸਾ ਆਉਣਾ, ਕ੍ਰੋਧ ਆ, ਇਹ ਮੇਰਾ ਇੱਕ ਬੈਰੀ ਆ। ਇਸ ਕਰਕੇ ਇਹ ਤੇ ਮੈਂ ਕੰਟਰੋਲ ਆਪਣੇ ਆਪ ਨੂੰ ਕਰਨ ਦੀ ਪੂਰੀ ਕੋਸ਼ਿਸ਼ ਕਰਦਾ ਹਨਾ। ਪਾਪਾਂ ਦੇ ਭਾਗੀਦਾਰ ਬਣ ਰਹੇ ਹੋ। ਜਿਹੜੇ ਲੋਕ ਪੋਲੀਟੀਕਲ ਪਾਰਟੀਆਂ ਸਾਥ ਦਿੰਦੇ ਨੇਗੇ, ਜਿਹੜੀਆਂ ਲੋਕਾਂ ਉੱਪਰ ਜ਼ੁਲਮ ਕਰਦੀਆਂ ਨੇ, ਹੁਣ ਭਗਵੰਤ ਮਾਨ ਵਰਗੇ ਨੇਗੇ, ਅਸੀਂ ਉਹਨਾਂ ਦਾ ਸਾਥ ਕਿਹੜੇ ਮੂੰਹ ਨਾਲ ਲੋਕ ਦੇ ਰਹੇ ਨੇਗੇ? ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਹਰ ਟਾਈਮ ਹਰ ਵਕਤ ਝੂਠ ਹੀ ਬੋਲੀ ਜਾਂਦਾ, ਤਾਂ ਅਸੀਂ ਜਿਹੜੇ ਲੋਕਾਂ ਦੇ ਲੋਕ ਪਿੰਡਾਂ ਦੇ ਵਿੱਚ ਉਹਨਾਂ ਦੇ ਵਰਕਰ ਨੇਗੇ, ਉਹ ਝੂਠ ਦੇ ਕੇ ਉਹ ਜੇ ਉਹ ਭਗਵੰਤ ਮਾਨ ਝੂਠ ਬੋਲਦਾ ਤਾਂ ਉਹ ਝੂਠ ਦੇ ਭਾਗੀਦਾਰ ਉਹ ਵੀ ਬਣ ਰਹੇ ਨੇਗੇ। ਤੁਸੀਂ ਕਾਂਗਰਸ ਵਾਲੇ ਨੇ, ਕਾਂਗਰਸ ਲੀਡਰ ਨੇ ਰਾਜੇ ਵੜਿੰਗ ਵਰਗੇ, ਸਾਰੇ ਝੂਠ ਬੋਲਦੇ ਨੇਗੇ, ਤੁਸੀਂ ਉਹਨਾਂ ਦਾ ਉਸ ਪਾਰਟੀ ਦਾ ਸਾਥ ਕਿਉਂ ਦੇ ਰਹੇ ਹੋ? ਤੁਸੀਂ ਝੂਠ ਦੇ ਭਾਗੀਦਾਰ ਬਣ ਰਹੇ ਹੋ। ਇਹ ਹਰ ਇੱਕ ਪੋਲੀਟੀਕਲ ਲੀਡਰ ਜਿਹੜਾ ਝੂਠਾ, ਤੁਸੀਂ ਝੂਠੇ ਬੰਦੇ ਦਾ ਸਾਥ ਕਿਉਂ ਦਿੰਦੇ ਹੋ? ਜੇ ਤੁਹਾਨੂੰ ਇਹ ਲੱਗਦਾ ਵੀ ਉਹ ਪਾਪ ਕਮਾਉਂਦਾ ਆਪਾਂ ਨੂੰ ਵੀ ਲੱਗਣਾ, ਉਸ ਤੇ ਤੁਸੀਂ ਭਾਗੀਦਾਰ ਹੋ। ਇਹ ਚੀਜ਼ ਜਿਹੜੀ ਕਿ ਸਾਨੂੰ ਆਪਣੇ ਲੋਕਾਂ ਲਈ, ਇਹ ਸਾਨੂੰ ਹਰ ਇੱਕ ਬੰਦੇ ਦੀ ਚੀਜ਼ ਦੇ ਵਿੱਚ ਇਹ ਚੱਲਣੀ ਚਾਹੀਦੀ ਆ। ਸਭ ਤੋਂ ਵੱਡਾ ਸੱਚ, ਨਾ ਇੱਥੇ ਕੋਈ ਧਰਮ ਆ, ਮੈਂ ਤੈਨੂੰ ਸਾਫ਼ ਗੱਲ ਕਲੀਅਰ ਕਰਦਾ, ਨਾ ਤਾਂ ਮੈਂ ਕਿਸੇ ਧਰਮ ਨੂੰ ਮੰਨਦਾ। ਜੇ ਤੂੰ ਕਹੇ ਵੀ ਆਹ ਹਿੰਦੂ, ਮੁਸਲਮਾਨ, ਸਿੱਖ, ਈਸਾਈ ਇਹ ਧਰਮ ਹੈ, ਇਹ ਧਰਮ ਨਹੀਂ ਹੈਗਾ। ਜਿਹੜੀ ਮੈਂ ਧਰਮ ਨੂੰ ਮੰਨਦਾ ਉਹ ਧਰਮ ਹੋਰ ਆ। ਮੈਂ ਇਕੱਲੇ ਗੁਰੂ ਗ੍ਰੰਥ ਸਾਹਿਬ ਮੇਰਾ, ਗੁਰੂ ਗ੍ਰੰਥ ਸਾਹਿਬ ਮੇਰਾ ਗੁਰੂ ਆ, ਧਰਮ ਮੇਰੇ ਲਈ ਕੋਈ ਨਹੀਂ ਹੈਗਾ, ਨਾ ਮੇਰੇ ਲਈ ਕੋਈ ਜਾਤ ਆ, ਨਾ ਕੋਈ ਪਾਤ ਆ। ਪੋਲੀਟੀਕਲ ਲੀਡਰਾਂ ਦੀ ਅਸੀਂ ਗੱਲ ਕਰੀਏ, ਸਾਰਿਆਂ ਦੇ ਅੰਦਰ ਝੂਠ ਆ, ਸਾਰਿਆਂ ਨੂੰ ਬਸ ਇੱਕੋ ਹੀ ਜਿਹੜੀ ਮੇਨ ਗੱਲ ਆ, ਇੱਕੋ ਹੀ ਵਪਾਰ ਦਾ ਧੰਦਾ ਇਹਨਾਂ ਨੇ ਬਣਾ ਲਿਆ ਵੀ ਵੋਟਾਂ ਪਵਾਉਣੀਆਂ ਨੇ ਤੇ ਜਿੱਤਣਾ ਕਿਵੇਂ ਆ, ਬਸ ਜਿੱਤਣ ਇਹਨਾਂ ਦੇ ਵੋਟਾਂ ਸਭ ਤੋਂ ਵੱਡਾ ਵਪਾਰ ਦਾ ਧੰਦਾ। ਹੋਰ ਕੋਈ ਲੀਡਰਾਂ ਕੋਲੇ ਇਸ ਤੋਂ ਵੱਡੀ ਸੋਚ ਹੈ ਨਹੀਂ। ਹਰੇਕ ਰਾਜਨੀਤਿਕ ਲੀਡਰ ਕੋਲੇ ਜਿਹੜੀ ਸਭ ਤੋਂ ਵੱਡਾ ਜਿਹੜਾ ਵਪਾਰ ਆ ਉਹ ਵੋਟਾਂ ਦਾ। ਉਹ ਵੋਟਾਂ ਦੇ ਵਪਾਰ ਕਰਕੇ ਬਹੁਤ ਸੋਚ ਸਮਝ ਕੇ ਸਮਾਜ ਦੇ ਵਿੱਚ ਚੱਲਦਾ, ਕਿਵੇਂ ਲੋਕਾਂ ਨੂੰ ਪਾੜਨਾ, ਜਿਹੜੇ ਮੁੱਦਿਆਂ ਤੇ ਗੱਲ ਕਰਨੀ ਉਹ ਵੋਟਾਂ ਕਰਕੇ ਨਹੀਂ ਕਰਦਾ। ਆ ਜਿਹੜੇ ਸਾਡੇ ਸਾਰੇ ਲੀਡਰ ਨੇ ਉਹ ਕਾਰਪੋਰੇਟ ਘਰਾਣਿਆਂ ਦੇ ਹੱਥ ਠੋਕਾ ਬਣ ਗਏ, ਉਹਨਾਂ ਨੂੰ ਪਤਾ ਵੀ ਅਸੀਂ ਮੁਨਾਫਾ ਕਿਵੇਂ ਲੈਣਾ। ਅੱਜ ਜਿਹੜੇ ਕਾਰਪੋਰੇਟ ਘਰਾਣੇ ਨੇ ਕਿਸਾਨਾਂ ਮਜ਼ਦੂਰਾਂ ਨੂੰ ਕਿਵੇਂ ਦੱਬੀ ਕੁਚਲੀ ਖਤਮ ਕਰੀ ਜਾਂਦੇ ਨੇਗੇ। ਅੱਜ ਸਭ ਤੋਂ ਵੱਡੀ ਪੰਜਾਬ ਦੀ ਸਮੱਸਿਆ ਜਿਹੜੇ ਕਾਰਪੋਰੇਟ ਘਰਾਣੇ, ਅੱਜ ਸਭ ਤੋਂ ਵੱਡਾ ਜਿਹੜਾ ਪੰਜਾਬ ਇੱਕ ਰੈੱਡ ਜ਼ੋਨ ਬਣ ਚੁੱਕਿਆ, ਜਿਹੜਾ ਕਿ ਪੰਜਾਬ ਦੇ ਵਿੱਚ ਸਾਰੇ ਪਾਣੀ ਦੇ ਵਿੱਚ ਯੂਰੇਨੀਅਮ ਘੁਲ ਚੁੱਕਿਆ, ਜਿਹੜਾ ਕਿ ਸਭ ਤੋਂ ਵੱਡਾ ਪਵਿੱਤਰ ਪਾਣੀ ਆ। ਅੱਜ ਰਾਜਨੀਤਿਕ ਲੀਡਰ ਉਸ ਚੀਜ਼ ਦਾ ਕਿਉਂ ਨਹੀਂ ਵਿਰੋਧ ਕਰ ਰਹੇ? ਕਿਉਂਕਿ ਉਹ ਕਾਰਪੋਰੇਟ ਘਰਾਣਿਆਂ ਦੇ ਹੱਥ ਠੋਕਾ ਬਣ ਚੁੱਕੇ ਨੇਗੇ। ਅੱਜ ਰਾਜਨੀਤਿਕ ਲੀਡਰ ਪਖੰਡੀ ਬਾਬਿਆਂ ਦਾ ਵਿਰੋਧ ਕਿਉਂ ਨਹੀਂ ਕਰ ਰਹੇ? ਅੱਜ ਜਿਹੜਾ ਕਿ ਪਖੰਡ ਆ, ਪਖੰਡ ਤੇ ਜਿਹੜੇ ਸਮਾਜ ਦੇ ਵਿੱਚ ਪਖੰਡ ਆ ਉਹ ਸਮਾਜ ਕਿਵੇਂ ਤਰੱਕੀ ਕਰ ਜੂ? ਜਿਹੜੇ ਸਮਾਜ ਦੇ ਲੋਕ ਇੱਥੇ ਕਿਤੇ ਸਿਰ ਘੁਮਾਉਣ ਵਾਲੇ ਬਾਬਿਆਂ ਕੋਲੇ ਵਗ ਗਏ, ਕਿਤੇ ਫੂਕਾਂ ਮਾਰਨ ਵਾਲੇ ਕੋਲੇ ਵਗ ਗਏ, ਕਿਤੇ ਜਾਲੀ ਪਾਸਟਰਾਂ ਕੋਲੇ ਵਗ ਗਏ, ਕਿਤੇ ਸਰਸੇ ਵਾਲੇ ਬਾਬੇ ਪਖੰਡੀਆਂ ਕੋਲੇ ਵਗ ਗਏ, ਉਹ ਦੇਸ਼ ਕਿਵੇਂ ਤਰੱਕੀ ਕਰ ਜੂਗਾ ਜੀ? ਹੁਣ ਰਾਜਨੀਤਿਕ ਲੀਡਰ ਕਿੱਥੇ ਜਾਂਦੇ ਨੇਗੇ? ਆਹ ਰਾਜਨੀਤਿਕ ਲੀਡਰ ਦੇਖ ਲਾ, ਤੈਨੂੰ ਹੁਣ ਦਿਖਾ ਦਿੰਦਾ। ਹੁਣ ਆਹ ਰਾਜਨੀਤਿਕ ਲੀਡਰ ਦਾ ਸਾਰੇ ਦੇ ਸਾਰੇ ਜਿਹੜੇ ਰਾਜਨੀਤਿਕ ਲੀਡਰ ਨੇਗੇ, ਇਹਦਾ ਸਾਰੇ ਦੇ ਸਾਰੇ ਪਖੰਡੀ ਬਾਬਿਆਂ ਕੋਲੇ ਖੜੇ ਨੇਗੇ। ਇੱਕ ਮਿੰਟ, ਉਹ ਤੈਨੂੰ ਮੈਂ ਦਿਖਾਉਣਾ, ਆਹ ਦੀ ਗੱਲ ਤੈਨੂੰ ਕਰਦਾ, ਜਿਹੜੇ ਸਾਰੇ ਰਾਜਨੀਤਿਕ ਲੀਡਰ ਨੇ ਇਹਦਾ ਸਾਰੇ ਪਖੰਡੀ ਬਾਬਿਆਂ ਕੋਲੇ ਖੜੇ ਨੇਗੇ। ਸਾਡੀ ਰਾਜਨੀਤੀ ਕਿਵੇਂ ਤਰੱਕੀ ਚ ਆ ਜੂਗੀ? ਇੱਕ ਮਿੰਟ ਤੁਹਾਨੂੰ ਦਿਖਾ ਦਿੰਦਾ ਮੈਂ। ਆ ਇਹ ਸੈਰੀ ਕਲਸੀ ਆ, ਪਤਾ ਨਹੀਂ ਕਿਹੜਾ ਕਲਸੀ ਕੁਲਸੀ ਆ, ਇਹ ਐਮਐਲਏ ਆ।
ਐਮਐਲਏ ਆ,
ਨਵੀਂ ਤਾਕਤ ਲੈ ਕੇ ਆਏ ਆ। ਹਾਲੇਲੂਇਆ।
ਪਰਮਾਤਮਾ ਦਾ ਨਾਂ ਨਹੀਂ ਮਾੜਾ ਹੈਗਾ।
ਤੁਹਾਡੇ ਦਰਸ਼ਨ ਕਰਦੇ ਜਲੰਧਰ ਦੇ
ਹੁਣ ਆਹ ਇੱਕ ਹੋਰ ਆ, ਪਤਾ ਨਹੀਂ ਕਿਹੜਾ ਹੈ ਐਮਐਲਏ ਜਿਹੜਾ ਜਿਮਨੀ ਚੋਣ ਜਿੱਤਿਆ ਸੀ।
ਜੀ, welcome ਜੀ, thank you.
ਲੈ ਹੁਣ ਇਹ ਕਿੱਥੇ ਪੰਜਾਬ ਦਾ ਭਲਾ ਕਰ ਲੈਣਗੇ? ਇਹ ਲੀਡਰ ਜਿਹੜੇ ਪਖੰਡੀ ਬਾਬਿਆਂ ਕੋਲੇ ਖੜੇ ਨੇ, ਇਹ ਭਲਾ ਕਰ ਲੈਣਗੇ?
ਇਹ ਕਹਿ ਸਕਦੇ ਨੇ ਕਿ ਵੀ ਜਿਹੜਾ ਜਿਹੜਾ ਬਿਮਾਰੀਆਂ, ਜਿਹੜਾ ਪਖੰਡ ਹੋ ਰਿਹਾ, ਜਿਹੜਾ ਮੰਤਰ ਮਾਰ ਰਹੇ ਆ, ਫੂਹ ਮਾਰ ਰਹੇ ਆ, ਉਹਦੇ ਨਾਲ ਇਲਾਜ ਕਿਵੇਂ ਹੋ ਜਾਣਗੇ?
ਹੂੰ।
ਮੈਂ ਕਿਸੇ ਵੀ ਧਰਮ ਦੇ ਵਿਰੋਧ 'ਚ ਨਹੀਂ ਹੈਗਾ ਜਿਹੜੇ ਨੂੰ ਤੁਸੀਂ ਧਰਮ ਮੰਨਦੇ ਹੋ, ਮੈਂ ਕਿਸੇ ਵਿਰੋਧ 'ਚ ਨਹੀਂ ਹੈਗਾ। ਪਰਮਾਤਮਾ ਇੱਕ ਹੈ। ਜਿੰਨੇ ਵੀ ਅੱਜ ਤੱਕ ਪੀਰ ਪੈਗੰਬਰ ਆਏ ਨੇਗੇ, ਉਹਨਾਂ ਨੇ ਸਾਰਿਆਂ ਨੇ ਸੂਲੀ ਤੇ ਕਿਉਂ ਚੜੇ? ਸੱਚ ਲਈ ਸੂਲੀ ਤੇ ਚੜੇ। ਯਿਸੂ ਜੀ ਕਿਉਂ ਸੂਲੀ ਤੇ ਚੜੇ? ਸੱਚ ਲਈ ਸੂਲੀ ਤੇ ਚੜੇ। ਗੱਲ ਤਾਂ ਸੱਚ ਦੀ ਕਰਨੀ ਆ, ਗੱਲ ਤਾਂ ਮੁੱਦਿਆਂ ਦੀ ਕਰਨੀ ਆ। ਹੁਣ ਜਿਹੜਾ ਆਹ ਲੀਡਰ ਇੱਥੇ ਆ ਕੇ ਖੜ ਗਏ, ਇਹ ਲੀਡਰਾਂ ਨੂੰ ਇਹ ਪਹਿਲੀ ਗੱਲ ਜਿਹੜਾ ਇਹ ਕਿਹੜਾ ਹੈ, ਅੰਕੁਰ ਨਰੂਲਾ ਹੈ। ਅੰਕੁਰ ਨਰੂਲਾ ਇਹ ਕਹਿ ਸਕਦਾ ਇਹ ਪੰਜਾਬ ਦੇ ਵਿੱਚ ਤੁਸੀਂ ਗਲਤ ਸਿਸਟਮ ਇੱਥੇ ਠੋਕ ਕੇ ਗੱਲ ਇਹ ਕਹਿੰਦਾ। ਜੇ ਅੰਕੁਰ ਨਰੂਲਾ ਇੱਥੇ ਖੜਾ, ਅੰਕੁਰ ਨਰੂਲਾ ਠੋਕ ਕੇ ਗੱਲ ਇਹ ਕਹਿੰਦਾ ਵੀ ਜੋ ਤੁਸੀਂ ਪੰਜਾਬ ਦੇ ਵਿੱਚ ਤੁਹਾਡੀ ਸਿਸਟਮ, ਤੁਹਾਡੀ ਸਰਕਾਰ ਕਰ ਰਹੀ ਹੈ, ਗਲਤ ਕਰ ਰਹੀ ਹੈ। ਕਿੰਨਾ ਕੁਛ, ਕਿੰਨਾ ਅਨੇਕਾਂ ਚੀਜ਼ਾਂ ਗਲਤ ਨੇ, ਝੂਠੇ ਪਰਚੇ ਪਾਉਣੇ, ਅੱਜ ਜੋ ਗੱਲਾਂ ਕਹੀਆਂ ਉਹਨਾਂ ਵਾਅਦਿਆਂ ਦੇ ਪੂਰੇ ਨਹੀਂ ਉੱਤੇ, ਵੀਆਈਪੀ ਕਲਚਰ ਹਰ ਇੱਕ ਪੱਖੋਂ ਆਪਾਂ ਦੇਖਦੇ ਹਾਂ, ਲੈਂਡ ਪੂਲਿੰਗ ਵਰਗੀਆਂ ਨੀਤੀਆਂ ਅਨੇਕਾਂ ਮਜ਼ਦੂਰਾਂ ਉੱਪਰ। ਇਹ ਕਿਤੇ ਅੰਕੁਰ ਨਰੂਲਾ ਇਹਨਾਂ ਸਾਹਮਣੇ ਗੱਲ ਕਹਿ ਲੂਗਾ? ਜਿਹੜੀ ਇਹ ਗੱਲ ਕਹਿਣ ਵਾਲੀ ਆ। ਕ੍ਰਿਸਚੀਅਨ ਧਰਮ ਦੇ ਵਿੱਚ ਅਮਰੀਕਾ ਦੇ ਵਿੱਚ ਇੱਕ ਚਰਚ ਆ, ਅਮਰੀਕਾ ਦੇ ਵਿੱਚ ਇੱਕ ਚਰਚ ਆ ਜਿੱਥੇ ਕਿ ਉਹਦਾ ਰਾਸ਼ਟਰਪਤੀ ਬਣਨ ਤੋਂ ਬਾਅਦ ਦੂਜੇ ਦਿਨ ਉੱਥੇ ਜਾਂਦਾ ਹੁੰਦਾ।
ਹੂੰ।
ਉਸ ਕ੍ਰਿਸਚੀਅਨ ਦੀ ਜਿਹੜੀ ਕਿ ਉਸ ਜਿਹੜੀ ਚਰਚ ਦੀ ਪਾਸਟਰ ਹੈ, ਲੇਡੀਜ਼ ਪਾਸਟਰ ਸੀਗੀ, ਉਹਨੇ ਖੜ ਕੇ ਜਿਹੜਾ ਕਿ ਟਰੰਪ ਦੀ ਬੇਇੱਜ਼ਤੀ ਕੀਤੀ ਚਰਚ ਦੇ ਵਿੱਚ। ਵੀਡੀਓ ਦੇਖ ਲਈ ਕਿੰਨੀ ਵਾਇਰਲ ਹੋਈ ਹੋਈ ਆ।
ਹੂੰ।
ਬੇਇੱਜ਼ਤੀ ਕੀਤੀ ਉਹਨੇ, ਖੜ ਕੇ ਗੱਲ ਕਹੀ ਵੀ ਤੂੰ ਆਹ ਜੋ ਫੈਸਲੇ ਲੈ ਰਿਹਾ, ਗਲਤ ਫੈਸਲੇ ਲੈ ਰਿਹਾ ਤੂੰ, ਇਹ ਤੇਰੇ ਲਈ ਗਲਤ ਫੈਸਲੇ ਨੇ।
ਹੂੰ।
ਚਰਚ ਦੀ ਪਾਸਟਰ ਨੇ ਖੜ ਕੇ ਗੱਲ ਕਹੀ। ਹੁਣ ਜਿਹੜਾ ਇਹ ਚੱਲ ਰਿਹਾ, ਇਹ ਕੀ ਸਿਸਟਮ ਚੱਲ ਰਿਹਾ ਹੈ, ਜਿਹੜੀ ਕਿ ਮੈਂ ਸਮਝਾਉਣਾ ਚਾਹੁੰਦਾ ਵੀ ਪੰਜਾਬ, ਇਹ ਦੇਸ਼ ਤਰੱਕੀ ਕਿਵੇਂ ਕਰੂਗਾ? ਦੇਸ਼ ਤਰੱਕੀ ਕਰੂ ਸੱਚ ਦੇ ਰਾਹ ਤੇ ਚੱਲ ਕੇ। ਜਿੰਨਾ ਟਾਈਮ ਸਾਡੇ ਕੋਲੇ ਸੱਚ ਹੀ ਨਹੀਂ ਹੈਗਾ, ਓਨਾ ਟਾਈਮ ਅਸੀਂ ਤਰੱਕੀ ਕਿਵੇਂ ਕਰ ਜਾਂਗੇ ਬਾਈ ਜੀ? ਹਮੇਸ਼ਾ ਜਿਹੜੀ ਰਾਜਨੀਤੀ ਹੈ, ਜਿਹੜੇ ਲੀਡਰ ਨੇਗੇ, ਹਮੇਸ਼ਾ ਇਹਨਾਂ ਨੂੰ, ਇਹ ਰਾਜਿਆਂ ਨੂੰ, ਸਾਡੇ ਜਿੰਨੇ ਵੀ ਅੱਜ ਤੱਕ ਪੀਰ ਪੈਗੰਬਰ ਪੈਦਾ ਹੋਏ ਨੇ, ਉਹ ਘੇਰਦੇ ਆਏ ਨੇਗੇ ਵੀ ਤੁਸੀਂ ਗਲਤ ਕਰ ਰਹੇ ਹੋ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ, ਕਿਸੇ ਨੇ ਖੰਜਰ ਮਰਵਾਇਆ ਆਪਣੀ, ਠੀਕ ਹੈ, ਕਿਸੇ ਨੇ ਜ਼ਹਿਰ ਦਾ ਪਿਆਲਾ ਪੀਣਾ ਪਿਆ ਕਿਸੇ ਨੂੰ।
ਹੂੰ।
ਇੰਨੇ ਤਕੜੇ ਸਾਡੇ ਪੀਰ ਪੈਗੰਬਰ ਪੈਦਾ ਹੋਏ ਨੇਗੇ। ਪਰ ਇਹ ਜਿਹੜਾ ਸਿਰਫ ਵੋਟ ਦਾ ਸਿਸਟਮ ਚੱਲ ਰਿਹਾ ਨਾ ਵੀ ਹਰ ਇੱਕ ਪਖੰਡੀ ਬਾਬੇ ਕੋਲ ਅੱਜ ਪੱਕੀ ਵੋਟ ਆ ਹਰ ਇੱਕ ਹਲਕੇ ਦੇ ਵਿੱਚ, ਹਰ ਇੱਕ ਹਲਕੇ ਦੇ ਵਿੱਚ।
ਹੂੰ।
ਪੰਜਾਬ ਤਰੱਕੀ ਕਿਵੇਂ ਕਰ ਜੂ ਯਾਰ? ਹਰੇਕ ਕੋਲੇ ਹੁਣ ਜਾ ਕੇ ਉਹਦੇ ਵੋਟਾਂ ਲਈ ਤਾਂ ਬਾਬਿਆਂ ਮੂਹਰੇ ਕੋਡੇ ਹੁੰਦੇ ਨੇਗੇ, ਬਾਬੇ ਇਹਨਾਂ ਮੂਹਰੇ ਕੋਡੇ ਹੁੰਦੇ ਨੇਗੇ, ਠੀਕ ਹੈ, ਬਾਬੇ ਇਹਨਾਂ ਮੂਹਰੇ ਕੋਡੇ ਹੁੰਦੇ ਨੇ, ਇਹਨਾਂ ਨੇ ਆਪਣਾ ਕੰਮ ਲੈਣਾ ਹੁੰਦਾ।
ਹੂੰ।
ਕਿਸੇ ਨੇ ਬੰਦੇ ਨੇ ਪੈਸੇ ਦੱਬ ਲਏ, ਅੰਕੁਰ ਨਰੂਲੇ ਕਰਕੇ ਬੰਦਾ ਉਹ ਠੱਗੀਆਂ ਮਾਰੀ ਜਾਂਦਾ। ਪੁੱਛੋ ਜਾ ਕੇ 20 25 50 ਜਣਿਆਂ ਨੇ ਠੱਗੀਆਂ ਮਾਰੀਆਂ।
ਹੂੰ।
ਫਰਾਂਸੀਸੀ ਮਸੀਸੀ, ਉਹਦੀ ਫੋਟੋ ਵੀ ਤੈਨੂੰ ਮੈਂ ਦੇਊਂਗਾ, ਉਹ ਲਾ ਦੀ ਚੰਗਾ। ਜਿਹੜਾ ਏਜੰਟ ਆ, ਖਾਸ ਬੰਦਾ ਉਹ, ਉਹਦੇ ਕਰਕੇ ਉਹ ਠੱਗੀਆਂ ਮਾਰੀ ਜਾਂਦਾ ਹੈ। ਮੈਂ ਉਹ ਬੰਦੇ ਦੇ ਅਗਲੇ ਲੋਕਾਂ ਦੇ ਪੈਸੇ ਦਵਾਉਣ ਲਈ ਗਿਆ, ਮੂਰਖ ਲੋਕਾਂ ਨੇ ਮੇਰੇ ਚੱਕ ਕੇ ਪੁਤਲੇ ਫੁਕਾਏ। ਅਸਲ ਦੇ ਵਿੱਚ ਉੱਥੋਂ ਗੱਲ ਚੱਲੀ ਹੈ। ਗੱਲ ਕਹਿ ਰਹੀ ਸੀ ਨਾ ਉਹਨਾਂ ਦੀ ਗੱਲ, ਮੈਂ ਸੁਣਿਆ ਸੀ ਉਹਦਾ ਬਿਆਨ ਅੰਕੁਰ ਨਰੂਲੇ ਦੀ ਵਾਈਫ ਦਾ। ਸੰਭੀ ਮੈਂ ਜਦੋਂ ਗਈ, ਪਾਪਾ ਜੀ ਕੋਲੇ ਗਈ, ਜਦੋਂ ਮੈਂ ਪਾਸਟਰ ਜੀ ਕੋਲੇ ਗਈ, ਉਹਨਾਂ ਦੀ ਬਿਰਤੀ ਲੱਗੀ ਹੋਈ ਸੀਗੀ।
ਬਿਰਤੀ ਲੱਗਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਵੀ ਤੇਰੇ ਪੁਤਲੇ ਫੂਕ ਰਹੇ ਨੇ। ਹਾਂ ਵਾਹ ਵਾਹ, ਤੇਰੇ ਕਹਿੰਦਾ ਤੇਰੇ ਸ਼ੈਤਾਨ ਨੇ ਉਹ ਕਰਤਾ। ਫਿਰ ਜਿਹੜੇ ਤੁਸੀਂ ਪੁਤਲੇ ਫੁਕਾ ਰਹੇ ਹੋ, ਤੁਸੀਂ ਮੇਰੇ ਪੁਤਲੇ ਫੁਕਾ ਰਹੇ ਹੋ, ਤੁਸੀਂ ਮੇਰੇ ਪੁਤਲੇ ਫੁਕਾਏ ਕਿ ਨਹੀਂ? ਤੁਸੀਂ ਸਿੱਧੂ ਮੂਸੇਵਾਲੇ ਦੀ ਬੇਬੇ ਨਹੀਂ ਛੱਡੀ ਵਿਚਾਰੇ, ਸਾਡੀ ਮਾਤਾ ਸਤਿਕਾਰਯੋਗ, ਜਾਣ ਬੁੱਝ ਕੇ ਘੜੀ ਮਿੱਥੀ ਸਾਜ਼ਿਸ਼ ਸੀਗੀ। ਉੱਥੋਂ ਜਿੱਥੇ ਅੰਕੁਰ ਨਰੂਲਾ ਦੇ ਹੈੱਡ ਆਫਿਸ ਚੋਂ ਗੱਲ ਚੱਲ ਗਈ, ਪੁਤਲੇ ਤਾਂ ਫੁਕਾਏ ਨਹੀਂ ਹੈਗੇ। ਤੂੰ ਕਿੰਨਾ ਕੁ ਲੋਕਾਂ ਨੂੰ ਕਿਹਾ ਵੀ ਕਿਸੇ ਨੇ ਪੁਤਲਾ ਨਹੀਂ ਫੂਕਣਾ? ਚਲੋ ਠੀਕ ਹੈ, ਜੇ ਭਾਨੇ ਸਿੱਧੂ ਨੇ ਕਹੀ ਇਹ ਗੱਲ ਤਾਂ ਉਹਨਾਂ ਨਾਲ ਵਿਚਾਰ ਚਰਚਾ ਕਰਦਾ, ਨੌਜਵਾਨ ਨੂੰ ਮੇਰੇ ਕੋਲੇ ਲੈ ਕੇ ਆਓ, ਮੇਰੇ ਨਾਲ ਮੈਂ ਉਹਦੇ ਨਾਲ ਵਿਚਾਰ ਚਰਚਾ ਕਰਦਾ। ਜੇ ਉਹਨੇ ਮੁੰਡੇ ਨੇ ਮੈਨੂੰ ਕਿਹਾ, ਮੈਨੂੰ ਗਲਤ ਕਿਹਾ, ਮੈਂ ਉਹਦੇ ਨਾਲ ਵਿਚਾਰ ਚਰਚਾ ਕਰਦਾ, ਬੁਲਾਓ ਮੁੰਡੇ ਨੂੰ, ਮੇਰੇ ਨਾਲ ਵਿਚਾਰ ਚਰਚਾ ਕਰੇ, ਮੈਂ ਉਹਦੇ ਨਾਲ ਵਿਚਾਰ ਚਰਚਾ ਕਰੂੰਗਾ। ਤੂੰ ਮੇਰੇ ਪੁਤਲੇ ਫੁਕਾਉਣਾ, ਫਿਰ ਤੇਰੇ ਤੇ ਮੇਰੇ 'ਚ ਕੀ ਫਰਕ ਰਹਿ ਗਿਆ? ਤੂੰ ਕਾਹਦਾ ਧਰਮੀ ਰਹਿ ਗਿਆ ਬਈ? ਮੈਂ ਤੇਰਾ ਪੁਤਲਾ ਨਹੀਂ ਫੁਕਾਇਆ। ਵੈਸੇ ਮੈਂ ਤੈਨੂੰ ਹੋਰ ਕਲੀਅਰ ਕੱਟ ਗੱਲ ਦੱਸਦਾ, ਪੁਤਲਾ ਤੇਰਾ ਉਹਨਾਂ ਨੇ ਪੰਜਾਬ, ਉਹਨਾਂ ਨੇ ਮੋਰਚੇ ਵਾਲਿਆਂ ਨੇ ਫੂਕਿਆ, ਠੀਕ ਹੈ। ਮੈਂ ਉੱਥੇ ਆਪਣੇ ਬੰਦਿਆਂ ਨੂੰ ਤੇਰੇ ਸਾਹਮਣੇ ਮੀਡੀਆ ਦੇ ਵਿੱਚ ਗੱਲ ਜਾ ਖੜਾਤੀ ਵੀ ਆਹ ਪ੍ਰੂਫ ਆ, ਆਹ ਬੰਦੇ ਨੇ ਇੰਨੇ ਲੱਖ ਦੀ ਠੱਗੀ ਮਾਰੀ, ਤੂੰ ਇਹਦੇ ਤੇ ਗੱਲ ਕਰ ਜੇ ਕਰਨੀ ਆ।
ਹੂੰ।
ਮੈਂ ਤੇਰੇ ਪੁਤਲੇ ਨਹੀਂ, ਤੂੰ ਮੇਰੇ ਪੁਤਲੇ ਫੁਕਾਏ। ਤੂੰ ਕਾਹਦਾ ਆਪਦੇ ਆਪ ਨੂੰ ਕਹਾਉਣਾ?
ਨਹੀਂ, ਇਹ ਤੁਸੀਂ ਕਾਰਨ ਇਹ ਮੰਨਦੇ ਹੋ ਅੰਕੁਰ ਨਰੂਲਾ ਜੋ ਨੇ ਉਹਨਾਂ ਦਾ ਕਰੀਬੀ ਲੋਕਾਂ ਨੂੰ ਠੱਗ ਰਿਹਾ?
ਅੰਕੁਰ ਨਰੂਲਾ ਵੀ ਠੱਗ ਰਿਹਾ, ਕਰੀਬੀ ਵੀ ਠੱਗ ਰਿਹਾ। ਅੰਕੁਰ ਨਰੂਲਾ ਵੋਟਾਂ, ਅੰਕੁਰ ਨਰੂਲਾ ਆਪਣਾ ਵੋਟ ਬੈਂਕ ਲੋਕਾਂ ਨੂੰ ਇਕੱਠਾ ਕਰਨ ਦਿਆ ਹੋਇਆ। ਮੈਂ ਇੱਕ ਚੀਜ਼ ਕਹਿਣਾ ਚਾਹਣਾ ਵੀ ਤੂੰ ਜਿਹੜਾ ਇਹ ਡਰਾਮਾ ਕਰ ਰਿਹਾ, ਤੇਰਾ ਡਰਾਮਾ ਕਿਉਂ ਹੈ? ਡਰਾਮਾ ਮੈਂ ਸਾਬਤ ਕਰਦਾ ਹੁਣ, ਸੁਣ ਮੇਰੀ ਗੱਲ। ਯੀਸੂ ਜੀ ਦੀ ਸਿੱਖਿਆ ਸਭ ਤੋਂ ਵੱਡੀ ਇਹ ਹੈ ਵੀ ਸੱਚ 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 ਕਮਾਉਣਾ। ਸਭ ਤੋਂ ਪਹਿਲਾਂ ਤਾਂ ਜਿਹੜਾ ਜੇ ਤੂੰ ਚਾਹਣਾ ਜਿਹੜੇ ਰਾਜਨੀਤਿਕ ਲੀਡਰ ਨੂੰ ਤੂੰ ਸਟੇਜ ਤੇ ਲਾਉਣਾ ਝੂਠਿਆਂ ਨੂੰ, ਤੂੰ ਉਹਨਾਂ ਨੂੰ ਕਹਿ ਵੀ ਇਹ ਝੂਠੇ ਨੇ, ਉਹ ਟੌਪ ਦੇ ਜਮਾ ਇਹ ਝੂਠੇ ਨੇਗੇ, ਇਹਨਾਂ ਨੇ ਇਹ ਲੋਕਾਂ ਨਾਲ ਆਹ ਕੁਛ ਕਰ ਰਹੇ ਨੇ ਪੰਜਾਬ ਦੇ ਵਿੱਚ, ਸੱਚ ਬੋਲ ਉੱਤੇ ਖੜ ਕੇ। ਜਿਵੇਂ ਯੀਸੂ ਜੀ ਸੂਲੀ ਤੇ ਚੜੇ ਨਾ ਸੱਚ ਲਈ, ਤੈਨੂੰ ਸੂਲੀ ਤੇ ਨਹੀਂ ਚਾੜਿਆ ਜਾਣਾ, ਤੂੰ ਸੱਚ ਹੀ ਬੋਲ ਪਾ ਉੱਥੇ ਵੀ ਆਹ ਪੋਲੀਟੀਕਲ ਲੀਡਰ ਇਹ ਗਲਤ ਨੇ, ਜਿਹਨਾਂ ਤੂੰ ਬਰਾਬਰ ਖੜਾ ਹੀ ਖੜਾ। ਉਹ ਲੋਕਾਂ ਨੇ ਜਾ ਕੇ ਦੇਖਾ ਸੈਰੀ ਕਲਸੀ ਵਰਗਿਆਂ ਨੂੰ ਜਾਂ ਜਿਨ੍ਹਾਂ ਨੂੰ ਸਾਰਿਆਂ ਨੂੰ ਦੇਖ ਕੇ ਵੀ ਇਹਨਾਂ ਨੇ ਜਾ ਕੇ ਵੋਟਾਂ ਲਈ ਹੁਣ ਧੱਕਾ ਕਰਿਆ। ਪਹਿਲਾਂ ਹਰੇਕ ਵੋਟਾਂ 'ਚ ਧੱਕਾ ਨਹੀਂ ਕਰਿਆ ਇਹਨਾਂ ਨੇ। ਤੂੰ ਬੋਲ ਸੱਚ ਵੀ ਆ ਧੱਕਾ ਕਰਦੇ ਹੋ ਤੁਸੀਂ, ਕਹਿ ਜੇ ਤੇਰੇ ਜਿੱਦਾਂ ਮੈਂ ਕਹਿ ਤੁਹਾਡੀ ਸਰਕਾਰ ਝੂਠੀ ਹੈ। ਅਗਲੀ ਗੱਲ ਸੁਣ, ਇਹ ਯੀਸੂ ਜੀ ਸੱਚ, ਮੈਂ ਯੀਸੂ ਦਾ ਬਹੁਤ ਸਤਿਕਾਰ ਕਰਦਾ, ਮਹਾਂਪੁਰਸ਼ਾਂ ਦਾ, ਠੀਕ ਆ, ਸੰਤ ਕਹ ਲਓ, ਮਹਾਂਪੁਰਸ਼ ਕਹਿ ਲਓ, ਚਲੋ ਮੈਨੂੰ ਇੰਗਲਿਸ਼ ਥੋੜੀ ਜਿਹੀ ਵਰਡ ਮੈਂ ਉਹਨਾਂ ਨੂੰ ਉਹ ਮੈਨੂੰ ਉਸ ਤਰ੍ਹਾਂ ਨਹੀਂ ਬੋਲਣੇ ਆਉਂਦੇ ਹਨਾ। ਮੈਂ ਹਰ ਇੱਕ ਚਰਚ ਦੇ ਵਿੱਚ ਗਿਆ, ਬੈਠ ਕੇ ਮੈਡੀਟੇਸ਼ਨ, ਅਕਾਲ ਪੁਰਖ ਪਰਮਾਤਮਾ ਕੇ ਮੰਦਰ 'ਚ ਜਾਂ ਮਸਜਿਦ ਜਾਂ ਪਰਮਾਤਮਾ ਦਾ ਕਣ ਕਣ 'ਚ ਵਸਦਾ, ਪਰਮਾਤਮਾ ਦਾ ਕਣ ਕਣ 'ਚ ਵਸਦਾ। ਜੇ ਅਸੀਂ ਉੱਥੋਂ ਦੀ ਸਿੱਖਿਆ ਨੂੰ ਵੀ ਫੋਲੋ ਕਰੀਏ, ਜਿੱਥੇ ਵੀ ਅਸੀਂ ਚਰਚ ਦੇ ਵਿੱਚ ਜਾਂਦੇ ਹਾਂ, ਬਾਈ ਜੀ ਜੇ ਸੂਈ ਡਿੱਗ ਪਏ ਸੂਈ, ਉਹਦਾ ਵੀ ਕਹਿੰਦੇ ਨੇ ਵੀ ਖੜਕਾ ਕੋ ਕੀਤਾ, ਬੰਦੇ ਦੀ ਬੰਦਗੀ ਭਗਤ ਹੁਣ ਬੰਦੇ ਦੀ ਬੰਦਗੀ ਦੇ ਵਿੱਚ ਭਗਤੀ ਦੇ ਵਿੱਚ ਰੁਕਾਵਟ ਆਉਂਦੀ ਹੈ। ਹੁਣ ਚੁੱਪ ਕਰਕੇ ਬੈਠਣ ਦਾ ਕਾਰਨ ਕੀ ਹੈ ਉੱਥੇ ਚਰਚ ਦੇ ਵਿੱਚ? ਚੁੱਪ ਕਰਕੇ ਇਸ ਕਰਕੇ ਬੈਠੋ, ਚੁੱਪ ਕਰਕੇ ਪ੍ਰਮਾਤਮਾ ਨੂੰ ਯਾਦ ਕਰੋ। ਜੇ ਇੱਕ ਇਨਸਾਨ ਬੋਲ ਰਿਹਾ ਤਾਂ ਦੂਜਾ ਇਨਸਾਨ ਡਿਸਟਰਬ ਹੁੰਦਾ। ਹੁਣ ਇੱਥੇ ਤਾਂ ਸਪੀਕਰ ਲਾ, ਡੀਜੇ ਲਾ, ਉਹ ਲਾ, ਉਹ ਲਾ, ਇਹ ਤੁਸੀਂ ਜਿਹੜਾ ਇਹ ਚ ਤੁਸੀਂ ਇਹ ਦੱਸੋ ਵੀ ਜਿਹੜਾ ਤੁਸੀਂ ਕਹਿ ਰਹੇ ਹੋ ਇਹ ਅਫਰੀਕਾ ਦੇ ਵਿੱਚ ਚੱਲਿਆ ਹੋਇਆ ਕੰਮ ਆ। ਅਫਰੀਕਾ ਲਈ ਕਰਦੇ ਨੇਗੇ, ਉਹ ਲਾ ਕੇ ਨਾ ਉਹ ਲੱਤਾਂ ਦੇ ਉੱਪਰ ਉਹ ਆਪਣਾ ਬੁਲਕਾ ਕੇ ਫਿਰ ਉਹਨੂੰ ਕਹਿੰਦੇ ਨੇ ਫਾਇਰ, ਉਹ ਪਾੜ ਦਿੰਦੇ ਨੇ। ਉਹ ਉਧਰ ਵੀ ਗਰੀਬ ਲੋਕ ਨੇ ਆਪਣੇ ਵਾਂਗੂ, ਉਹ ਕਹਿੰਦੇ ਚਲੋ ਜੀ ਹਾਂ ਇਹ ਲੋਟ ਕਰਤਾ ਜੀ, ਇਹ ਗੋਡ ਨੇ ਲੋਟ ਕਰਤਾ, ਪਰਮਾਤਮਾ ਨੇ ਲੋਟ ਕਰਤਾ। ਹੁਣ ਜਿਹੜੇ ਤੁਸੀਂ ਕਹਿ ਰਹੇ ਹੋ ਬਿਮਾਰੀਆਂ ਠੀਕ ਹੁੰਦੀਆਂ ਨੇ, ਤੁਸੀਂ ਕਹਿ ਰਹੇ ਹੋ ਬਿਮਾਰੀਆਂ ਠੀਕ ਹੁੰਦੀਆਂ ਨੇ, ਬਿਮਾਰੀ ਲੱਗਦੀ ਕਿਉਂ ਆ? ਪਰਮਾਤਮਾ ਤਾਂ ਕਿਸੇ ਨੂੰ ਜਿਹੜਾ ਪਰਮਾਤਮਾ ਨਹੀਂ ਕਿਸੇ ਦਾ ਮਾੜਾ ਕਰਦਾ।
ਇਹ ਬਿਮਾਰੀ ਲੱਗਦੀ ਕਿਉਂ ਹੈ? ਜੇ ਤੁਸੀਂ ਲੋਕਾਂ ਨੂੰ ਸਿੱਖਿਆ ਦੇਣੀ, ਸਿੱਧੀ ਸਿੱਖਿਆ ਦਿਓ। ਹੁਣ ਜਿਹੜਾ ਤੁਸੀਂ ਕਹਿ ਰਹੇ ਸੀ ਬਿਮਾਰੀਆਂ ਦਾ ਇਲਾਜ ਕਰਦੇ ਹਾਂ, ਅਸੀਂ ਇਹ ਇਲਾਜ ਕਰਦੇ ਹਾਂ, ਬਿਮਾਰੀਆਂ ਲੱਗਦੀਆਂ ਕਿਉਂ ਨੇ? ਗਲਤ ਖਾਣ ਪੀਣ ਕਰਕੇ। ਅਸੀਂ ਸਿਹਤ ਦਾ ਧਿਆਨ ਨਹੀਂ ਰੱਖਦੇ, ਤਾਂ ਹੀ ਬਿਮਾਰੀਆਂ ਲੱਗਦੀਆਂ ਨੇ। ਜੇ ਚੰਗਾ ਆਪਣੀ ਬੰਦਾ ਜੇਕਰ ਖਾ ਪੀ ਕੇ ਬੰਦਾ ਜਾਣਬੁੱਝ ਕੇ ਆਪਣੀ ਸਿਹਤ ਨੂੰ ਨਸ਼ਿਆਂ ਦੇ ਰਾਹੀਂ ਜਾਓ ਗਲਤ ਕਰ ਰਿਹਾ, ਤਾਂ ਜੇ ਪਰਮਾਤਮਾ ਦਾ ਹੀ ਕਸੂਰ ਆ ਬਾਈ ਜੀ, ਉਹ 'ਚ ਪਰਮਾਤਮਾ ਦਾ ਹੀ ਕਸੂਰ ਆ।
ਜੀ।
ਜੇ ਤੁਸੀਂ ਸਿੱਖਿਆ ਦੇਣੀ ਲੋਕਾਂ ਨੂੰ, ਚੰਗੀ ਸਿੱਖਿਆ ਦਿਓ। ਯੀਸ਼ੂ ਦੀ ਸਿੱਖਿਆ ਸੱਚ ਦੀ ਸਿੱਖਿਆ। ਤੁਸੀਂ ਜਿਹੜਾ ਸਿਸਟਮ ਨੂੰ ਬਦਲੋ, ਜਿਹੜਾ ਸਾਡਾ ਰਾਜਨੀਤਿਕ ਸਿਸਟਮ ਆ, ਇਹਦੇ ਤੇ ਗੱਲ ਕਰੋ ਸੱਚ ਨੂੰ। ਕੋਈ ਵੀ ਕਿਸੇ ਵੀ, ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਕਿਸੇ ਵੀ ਸੰਤ ਫਕੀਰ ਦਾ ਸਭ ਤੋਂ ਵੱਡਾ ਕੰਮ ਆ ਸੱਚ ਬੋਲਣਾ। ਕੋਈ ਸਿੱਖ ਧਰਮ ਦੇ ਵਿੱਚ ਆ, ਕੋਈ ਮੁਸਲਮਾਨ ਧਰਮ ਦੇ ਵਿੱਚ ਆ, ਕੋਈ ਹਿੰਦੂ ਧਰਮ ਦੇ ਵਿੱਚ ਆ, ਕਿਸੇ ਵੀ ਧਰਮ ਦੇ ਵਿੱਚ ਆ। ਹੁਣ ਧਰਮਾਂ ਦੇ ਨਾਂ ਲੈ ਕੇ ਵੀ ਇਹਨਾਂ ਦੱਸਦੇ ਵੀ ਜਿਹਨਾਂ ਨੂੰ ਲੋਕ ਧਰਮ ਮੰਨਦੇ ਨੇ, ਮੈਂ ਇਹਨਾਂ ਨੂੰ ਧਰਮ ਮੰਨਦੇ। ਜਿਹੜਾ ਵੀ ਕੋਈ ਸੰਤ ਫਕੀਰ ਸਾਧੂ ਜੋ ਵੀ ਅੱਜ ਬਣਿਆ ਫਿਰਦਾ, ਸਭ ਤੋਂ ਵੱਡਾ ਉਹਦਾ ਕੰਮ ਆ ਕਿ ਇਸ ਰਾਜਨੀਤੀ ਜਿਹੜਾ ਰਾਜਾ ਜਿਹੜਾ ਗੱਦੀ ਦੇ ਉੱਪਰ ਬੈਠਾ, ਉਹ ਕਦੇ ਵੀ ਜਦੋਂ ਤੋਂ ਦੁਨੀਆ ਪੈਦਾ ਹੋਈ ਆ, ਜਦੋਂ ਤੋਂ ਦੁਨੀਆ ਪੈਦਾ ਹੋਈ ਆ, ਉਦੋਂ ਤੋਂ ਲੈ ਕੇ ਲੋਕਾਂ ਨੂੰ ਸਹੀ ਇਨਸਾਫ ਨਹੀਂ ਦਿੰਦਾ। ਪਰ ਜੇ ਉਹਦੇ ਉੱਪਰ ਧਰਮ ਦਾ ਕੁੰਡਾ ਹੋਊ, ਧਰਮ ਦਾ ਕੁੰਡਾ ਹੋਊਗਾ, ਫਿਰ ਉਹ ਬੰਦਾ ਸੱਚ ਬੋਲ ਸਕਦਾ, ਫਿਰ ਉਹ ਪੋਲੀਟੀਕਲ ਲੀਡਰ ਕਿਤੇ ਨਾ ਕਿਤੇ ਲੋਕਾਂ ਨੂੰ ਇਨਸਾਫ ਦੇ ਸਕਦਾ, ਜੇ ਉਹਦੇ ਉੱਪਰ ਧਰਮ ਦਾ ਕੁੰਡਾ ਹੋਊਗਾ। ਜਿਹੜੇ ਪੋਲੀਟੀਕਲ ਉੱਪਰ ਧਰਮ ਦਾ ਕੁੰਡਾ, ਜਿਹਨਾਂ ਨੂੰ ਧਾਰਮਿਕ ਆਗੂ ਨੂੰ ਮੰਨਦਾ, ਉਹ ਸਿਰਫ ਉਹਦੇ ਪੈਰਾਂ 'ਚ ਬੈਠੇ ਨੇ ਪੋਲੀਟੀਕਲ ਲੀਡਰ ਦੇ। ਹੁਣ ਉਹ ਕੀ ਸੱਚ ਬੋਲੂ? ਇਸ ਕਰਕੇ ਜਿਹੜੀ ਗੱਲ ਆ ਨਾ, ਵੀ ਜਿਹੜੀ ਇਹ ਸਮਝਣ ਵਾਲੀ ਗੱਲ ਇਹ ਆ ਵੀ ਜੇਕਰ ਤੁਸੀਂ ਪ੍ਰਚਾਰ ਕਰਨਾ, ਸੱਚ ਦਾ ਪ੍ਰਚਾਰ ਕਰੋ, ਲੋਕਾਂ ਨੂੰ ਸਹੀ ਰਾਹ ਪਾਓ। ਲੋਕਾਂ ਨੂੰ ਹਮੇਸ਼ਾ, ਲੋਕ ਜਿਹੜੇ ਆਮ ਲੋਕ ਨੇਗੇ, ਸਾਡੇ ਪਿੰਡਾਂ ਦੇ ਵਿੱਚ ਲੋਕ ਨੇਗੇ। ਹੁਣ ਲੈ ਮੈਂ ਤੁਹਾਨੂੰ ਆਪਣੀ ਗੱਲ ਦੱਸ ਦਿੰਦਾ, ਆਪਣੇ ਪਰਿਵਾਰ ਦੀ ਗੱਲ ਦੱਸ ਦਿੰਦਾ। ਮੇਰੇ ਜਦੋਂ ਕਿ ਸਾਡੇ ਇੱਧਰ ਕੰਮ ਚੱਲਿਆ ਨਾ, ਮੇਰੀ ਦਾਦੀ ਵੀ ਸਿੱਖ ਆ, ਸਾਡੇ ਸਾਰੇ ਸਿੱਖ ਨੇਗੇ। ਇੱਥੇ ਸਾਡੇ ਘਰਾਂ ਦੇ ਵਿੱਚ, ਇੱਥੇ ਆ ਸਾਡੇ ਘਰਾਂ ਦੇ ਵਿੱਚ ਕਈ ਪਰਿਵਾਰ ਜਾ ਕੇ ਸਰ ਡੇਰੇ ਜਾਣ ਲੱਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਆਪਾਂ ਗਲਤ ਰਾਹ ਤੁਰ ਪਏ, ਉਹ ਵਿਚਾਰੇ ਉਹ ਤੁਰ ਪਏ ਅਨਪੜ੍ਹ, ਸਾਡੇ ਇੱਧਰ ਚਾਚੇ ਤਾਏ ਸੀ, ਜਾਣ ਲੱਗੇ ਸੀ, ਸਾਡਾ ਪਰਿਵਾਰ ਨਹੀਂ ਕਿਤੇ ਗਿਆ। ਹੁਣ ਜਦੋਂ ਜਾਣ ਲੱਗੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਆਪਾਂ ਤਾਂ ਊਈਂ ਯਾਰ ਉਹਨਾਂ ਦੇ ਜਾ ਕੇ ਗਿਰੀ ਜਾਂਦੇ ਆ, ਆਪਾਂ ਤਾਂ ਊਈਂ ਜਾ ਕੇ, ਉਹਨਾਂ ਨੂੰ ਗਿਆਨ ਪਤਾ ਲੱਗਿਆ। ਇਸ ਪ੍ਰਕਾਰ ਜਿਹੜੇ ਸਾਰੇ ਲੋਕ ਨੇਗੇ, ਉਹ ਵਿਚਾਰਿਆਂ ਨੂੰ ਕੋਈ ਬਿਮਾਰ ਆ, ਕੋਈ ਕਿਵੇਂ ਆ, ਕੋਈ ਤਾਂ ਚੌਂਕੀ ਵਾਲੇ ਬਾਬਿਆਂ ਕੋਲੇ ਵਗ ਗਿਆ, ਕੋਈ ਸਿਰ ਘੁਮਾਉਣ ਵਾਲੇ ਕੋਲੇ ਵਗ ਗਿਆ, ਕੋਈ ਇਹਨਾਂ ਕੋਲੇ ਫਾਇਰ ਕਰਨ ਵਾਲੇ ਕੋਲੇ ਵਗ ਗਿਆ। ਇੱਥੇ ਜਾ ਕੇ ਲੋਕ ਉਹ ਭੋਲੇ ਭਾਲੇ ਫਸੀ ਜਾਂਦੇ ਨੇ। ਸਮੱਸਿਆ ਇਹ ਹੈ ਅਸਲ ਦੇ ਵਿੱਚ, ਜਿਹੜਾ ਪਖੰਡ ਆ, ਇਹ ਪ੍ਰਮਾਤਮਾ ਨੂੰ ਪਖੰਡ ਰਾਹੀਂ ਬੰਦਾ ਪ੍ਰਮਾਤਮਾ ਨੂੰ ਨਹੀਂ ਮਿਲ ਸਕਦਾ। ਜਿਹੜੀ ਸਿੱਖਿਆ ਦੇਣੀ ਆ ਬੰਦੇ ਨੂੰ, ਚੰਗਾ ਗਿਆਨ, ਚੰਗੀ ਚੀਜ਼ ਦਿਓ, ਕੰਮ ਕਰੋ, ਕਿਰਤ ਕਰੋ। ਹੁਣ ਇਹ ਤਾਂ ਐਡੇ ਐਡੀਆਂ ਗੱਡੀਆਂ ਚੱਕੀ ਫਿਰਦੇ ਨੇ, ਜਿਹੜਾ ਪਖੰਡੀ ਬਾਬੇ ਇੰਨਾ ਕੁਝ ਕਰੀ ਫਿਰਦੇ ਨੇ, ਤੁਸੀਂ ਲੋਕ ਗਰੀਬ ਤੋਂ ਗਰੀਬ ਹੋਈ ਜਾਂਦੇ ਹੋ ਬਾਈ। ਇਹ ਚੀਜ਼ ਸਮਝਣ ਦੀ ਜ਼ਰੂਰਤ ਆ। ਜਿੰਨੇ ਕੁ ਜੋਗਰਾ ਮੈਂ ਆ, ਮੈਂ ਤੁਹਾਨੂੰ ਗੱਲ ਦੱਸਦੀ ਨਾ ਵੀ ਮੈਂ ਇੱਕ ਕ੍ਰਿਸਚੀਅਨ ਜਿਹੜਾ ਪਰਿਵਾਰ ਹੈ, ਕ੍ਰਿਸਚੀਅਨ ਬਣਿਆ ਹੋਇਆ ਪਰਿਵਾਰ ਆ, ਮੈਂ ਕਹਿਣਾ ਬਣੋ ਯਾਰ, ਜਿਹਨੂੰ ਵੀ ਆਜ਼ਾਦੀ ਹੈ ਇੱਥੇ, ਜਿਹਨੇ ਵੀ ਕਿਤੇ ਕੁਝ ਕਰਨਾ ਕਰੋ। ਪਰ ਮੈਂ ਇੱਕ ਕ੍ਰਿਸਚੀਅਨ ਪਰਿਵਾਰ ਦੀ ਲੜਾਈ ਲੜੀ। ਕ੍ਰਿਸਚੀਅਨ ਪਰਿਵਾਰ ਦੀ ਲੜਾਈ ਲੜਨ ਤੇ ਮੇਰੇ ਹੀ ਪੁਤਲੇ ਫੂਕੇ ਗਏ। ਕਿਉਂ ਫੂਕੇ ਗਏ? ਕਿਉਂਕਿ ਉਹਨਾਂ ਨੇ ਬਹਾਨੇ ਨਾਲ ਸੱਚ ਬੋਲਤਾ। ਕਿੰਨੇ ਪਰਿਵਾਰ ਨੇ, ਤੈਨੂੰ ਰਿਕਾਰਡਿੰਗਾਂ ਸੁਣਾਉਣਾ, ਇੱਕ ਮਿੰਟ, ਮੇਰਾ ਦੂਜੇ ਫੋਨ ਦੇ ਵਿੱਚ ਰਿਕਾਰਡਿੰਗਾਂ ਨੇ, ਉਹ ਸਾਰੇ ਪਰਿਵਾਰਾਂ ਦੇ ਤੈਨੂੰ ਇਹਨਾਂ ਦੇ ਕਹਿੰਦੇ ਕਹਾਉਂਦੇ ਜਿਹੜੇ ਪਾਸਟਰ ਨੇ ਨਾ, ਸਾਰਿਆਂ ਤੈਨੂੰ ਰਿਕਾਰਡਿੰਗਾਂ ਸੁਣਾ ਦਿੰਦਾ ਮੈਂ। ਸਾਰਿਆਂ ਦੇ ਤੂੰ ਰਿਕਾਰਡਿੰਗਾਂ ਮੈਥੋਂ ਲੈ ਜੀਂ। ਸਾਰੇ ਜਿਹੜੇ ਬੰਦੇ ਨੇ ਉਹਨਾਂ ਦਾ ਪੀੜਤ ਨੇ, ਕਿੰਨਿਆਂ ਦੀ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇਗੀਆਂ।
ਮੈਨੂੰ ਇਹ ਆ ਵੀ ਇੱਕ ਦਿਨ ਜਿਹੜੇ ਪਾਸਟਰ ਛੋਟੇ ਲੈਵਲ ਦੇ ਪਾਸਟਰ ਉਹਨਾਂ ਨੇ ਸਾਰਿਆਂ ਨੂੰ ਠੱਗਿਆ ਹੋਇਆ ਇਹਨਾਂ ਨੇ। ਆ ਵੀਡੀਓ ਪਾਈਆਂ ਮੈਨੇ ਇੱਕ, ਮੈਂ ਜਿਹੜਾ ਮੇਰੇ ਪੁਤਲੇ ਫੂਕਦਾ ਸੀਗਾ ਮੈਂ ਇੱਕ ਵੀਡੀਓ ਪਾਈ ਵੀ ਆ, 7 ਲੱਖ ਦੀ ਠੱਗੀ ਮਾਰੀ ਬੈਠਾ।
ਜੀ,
ਉਹਨੂੰ ਕਹਿੰਦਾ, ਕੁੜੀ ਨੂੰ ਕਹਿੰਦਾ, ਪਾਸਟਰ ਕਹਿੰਦਾ 7 ਲੱਖ ਦੀ ਠੱਗੀ ਮਾਰੀ ਆ, ਕਹਿੰਦਾ ਤਾਂ ਤੇਰਾ ਸੇਵਾ ਦੇ ਵਿੱਚ ਲੱਗੇ 7 ਲੱਖ। ਉਹ ਕਹਿੰਦੀ ਮੇਰੇ ਕੋਲ ਤਾਂ ਆਹੀ ਸੀ, ਕਹਿੰਦੀ ਮੇਰੇ ਕੋਲ ਤਾਂ ਸਾਰੀ ਦੀ ਪੂੰਜੀ ਆਹੀ ਆ।
ਹੂੰ
ਮੈਂ ਇਹ ਜਿਹੜੀ ਕੀ ਗੱਲ ਬੋਲ ਰਿਹਾ, ਆ ਜਿਹੜੇ ਸਿਰਜੇ ਘਮਾਉਣ ਵਾਲਿਆਂ ਦੇ ਪਿੱਛੇ ਪਿਆ, ਇਹਨਾਂ ਨੇ ਯੂਨੀਅਨ ਬਣਾ ਲਈ ਸੀ ਪੰਜਾਬ ਦੇ ਵਿੱਚ, ਯੂਨੀਅਨ ਬਣਾ ਲਈ ਇਹਨਾਂ ਨੇ, ਮਸਤੇ ਹੋਏ ਨੇ। ਯੂਨੀਅਨ ਬਣਾ ਕੇ ਕੀ ਕਰਿਆ ਇਹਨਾਂ ਨੇ? ਅੱਗੇ ਧਨੌਲਾ ਥਾਣਾ ਘੇਰ ਲਿਆ।
ਹੂੰ
ਤਾਂ ਸੁਣਿਆ ਸੀ ਨਾ ਵੀ ਯੂਨੀਅਨ ਬਣਾਈ ਇਹਨਾਂ ਨੇ ਸਾਰੇ ਜਿਹੜੇ ਆ ਚੌਂਕੀਆਂ ਲਾਉਣ ਵਾਲੇ ਨੇ। ਅੱਜ ਤੱਕ ਇਹਨਾਂ ਯੂਨੀਅਨ ਦਾ ਸਾਹ ਨਿਕਲਿਆ ਇਹੋ ਜਿਹਾ? ਧਨੌਲੇ ਥਾਣੇ ਮੂਹਰੇ ਨੇ ਟਾਪ ਲਵਾਈ, ਪ੍ਰਧਾਨ ਆ ਗਿਆ ਇਹਨਾਂ ਦਾ, ਹੋਰ ਆ ਗਿਆ। ਇਮਾਨਦਾਰੀ ਨਾਲ ਪੰਜਾਬ ਦੇ ਲੋਕ ਇਹ ਗੱਲ ਦੱਸੋ, ਜਿਹੜੀ ਇਹਨਾਂ ਦੀ ਪਖੰਡੀ ਬਾਬਾ ਨੇ ਯੂਨੀਅਨ ਬਣਾਈ ਸੀਗੀ, ਪਹਿਲੀ ਵਾਰ ਇਹ ਯੂਨੀਅਨ ਬਣਾ ਕੇ ਜਦੋਂ ਇਹਨਾਂ ਦਾ ਪਖੰਡੀ ਬਾਬਾ ਚੱਕ ਲੈਂਦੇ ਨੇ ਧਨੌਲੇ ਥਾਣੇ ਵਾਲੇ, ਉੱਥੇ ਜਦੋਂ ਯੂਨੀਅਨ ਨੇ ਸੀ ਨਾ ਹੀ 70, ਉਹਦਾ ਮੈਂ ਵੀਡੀਓ ਥੋੜੀ ਪਾਈ ਸੀਗੀ, 76 ਲਾ ਲਾ ਭਜਾਏ ਨੇ। ਅਸਲ ਦੇ ਵਿੱਚ ਸਹੀ ਇਹ ਸੀਗੀ, ਇਹਨਾਂ ਦਾ ਇੱਕ ਵੀ ਉੱਥੇ ਖੜਿਆ ਨਹੀਂ, ਯੂਨੀਅਨ ਦਾ ਪ੍ਰਧਾਨ ਖੜਿਆ ਨਹੀਂ। ਪੰਜਾਬ ਦੇ ਲੋਕੋ ਕਮੈਂਟ ਜਿੰਨੇ ਮਰਜ਼ੀ ਕਰੀ ਚਲੋ, ਮੇਰੇ ਥੱਲੇ ਫੇਕ ਕਰੀ ਚਲੋ, ਮੇਰੇ ਪੁਤਲੇ ਫੂਕੀ ਚਲੋ, ਮੈਨੂੰ ਕੋਈ ਡੱਕਾ ਫਰਕ ਨਹੀਂ ਪੈਂਦਾ। ਮੈਂ ਸੱਚ ਕਮਾਉਣਾ, ਸੱਚ ਤੇ ਰਹਿਣਾ। ਪਖੰਡੀ ਬਾਬੇ ਨੂੰ ਦੱਸ ਦੇ ਵੀ ਜਿਹੜੀ ਇਹਨਾਂ ਦੀ ਨਹੀਂ ਇਹਨਾਂ ਦੇ ਨੱਥ ਪਾਈ, ਅੱਜ ਦਿਖਾਓ ਇੱਥੇ ਸਾਡੇ ਕਿਤੇ ਚੌਂਕੀ ਲਾ ਕੇ ਦਿਖਾਵੇ ਹੁਣ, ਠੀਕ ਹੈ। ਕਈ ਵਾਰੀ ਜਾਣੇ ਅਣਜਾਣੇ ਚ ਮੇਰੇ ਪਿੱਠ ਪਿੱਛੇ ਲੱਗੀਆਂ ਤਾਂ ਵੱਖਰੀ ਗੱਲ ਹੈ। ਇਹਨਾਂ ਦੀ ਯੂਨੀਅਨ ਕਿਧਰੇ ਦੀ ਕਿਧਰੇ ਰੋਲਤੀ, ਏਜੰਟ ਮਾਫੀਆ ਰੋਲਤਾ ਨਾ ਮਿੱਟੀ 'ਚ, ਕਿਹੜਾ ਏਜੰਟ ਮਾਫੀਆ ਰੋਲਿਆ ਨਹੀਂ? ਇਮਾਨਦਾਰੀ ਨਾਲ ਪੰਜਾਬ ਦੇ ਲੋਕ ਕਮੈਂਟ ਕਰਕੇ ਇਹ ਗੱਲ ਦੱਸਿਓ, ਏਜੰਟ ਰੋਲਿਆ, ਏਜੰਟ ਮਾਫੀਆ ਦੀ ਜਿੰਨੀ ਮੈਂ ਲੜਾਈ ਲੜੀ ਆ, ਕਿਸੇ ਨੇ ਲੜੀ ਆ? ਮੇਰਾ ਮੁੱਦਾ ਇਹ ਨਹੀਂ ਹੈਗਾ ਮੈਂ ਮੁੱਦਾ ਚੱਕ ਲਿਆ ਵੀ ਮੈਂ ਛੱਡ ਦੂੰ, ਮੈਂ ਮੁੱਦਾ ਛੱਡਦਾ ਨਹੀਂ ਹੁੰਦਾ, ਮੈਂ ਮੁੱਦਾ ਜਮਾਂ ਮਿੱਟੀ 'ਚ ਮਿਲਾ ਕੇ ਛੱਡਦਾ ਹੁੰਦਾ। ਆਹ ਏਜੰਟ ਮਾਫੀਆ ਮਿੱਟੀ 'ਚ ਮਿਲਾਇਆ ਪਿਆ, ਮਿੱਟੀ 'ਚ ਗੱਡਤਾ। ਕਹਿੰਦੇ ਕੌਂਦੇ ਜਿਹੜੇ ਲੀਡਰ ਸਨਮਾਨਿਤ ਕਰਦੇ ਮਾਫੀਆਂ ਮੰਗਦੇ ਨੇਗੇ, ਜਿਨ੍ਹਾਂ ਨੇ ਸਨਮਾਨਿਤ ਕਰਿਆ ਏਜੰਟਾਂ ਨੂੰ ਮਾਫੀਆਂ ਮੰਗਦੇ ਸੀਗੇ। ਮਿੱਟੀ 'ਚ ਮਿਲਾ ਕੇ ਧਰਤਾ। ਵੱਡੇ ਵੱਡੇ ਵੱਡਿਆਂ ਵੱਡਿਆਂ ਦੇ ਏਜੰਟਾਂ ਦੇ ਇਹਨਾਂ ਦੇ ਉੱਪਰ ਪੋਲੀਟੀਕਲ ਬੰਦਿਆਂ ਦੇ ਸਿਰ ਤੇ ਹੱਥ ਸੀਗੇ, ਸਭ ਚੱਕ ਗਏ ਜਦੋਂ ਪਤਾ ਲੱਗਿਆ ਭਾਨਾ ਸਿੱਧੂ ਆ ਜਾਂਦਾ। ਗੁਰੂ ਸਾਹਿਬ ਤੋਂ ਡਰ ਕੇ, ਪ੍ਰਮਾਤਮਾ ਤੋਂ ਡਰ ਕੇ, ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਗੱਲ ਕਹਿਣਾ। 5 ਰੁਪਏ ਕੋਈ ਸਾਬਤ ਸਾਹਮਣੇ ਕੈਮਰੇ ਦੇ ਸਾਹਮਣੇ ਲਿਆ ਕੇ ਸਾਬਤ ਕਰ ਦੇਣਾ ਆ। ਮੈਨੂੰ ਗੁੱਸਾ ਚੜਦਾ ਜਦੋਂ ਲੌਂਡੇ ਜੇ ਕਈ ਬੋਲਣ ਲੱਗ ਜਾਂਦੇ ਨੇ ਮੇਰੇ ਖਿਲਾਫ ਵੀ ਹਾਂ ਜੀ ਭਾਨਾ ਤਾਂ ਬਲੈਕਮੇਲਿੰਗ ਕਰਦਾ। ਜੇ ਬਲੈਕਮੇਲਿੰਗ ਕਰਦਾ ਤਾਂ ਸਾਬਤ ਕਰ ਦੋ, ਇਹ ਚ ਕੀ ਗੱਲ ਹੈ? ਜੇ ਭਾਨਾ ਕਿਸੇ ਨਾਲ ਬਲੈਕਮੇਲਿੰਗ ਕੀਤੀ ਤਾਂ ਸਾਬਤ ਕਰ ਦੋ। ਜੇ ਭਾਨੇ ਨੇ ਕਿਸੇ ਨਾਲ ਬਲੈਕਮੇਲਿੰਗ ਕੀਤੀ ਤਾਂ ਸਾਬਤ ਕਰ ਦੇਣ, ਏਡੀ ਕਿੱਡੀ ਗੱਲ ਹੈ। ਇੱਕ ਆ ਲੌਂਡਾ ਜਾਂ ਹੋਰ ਬੋਲੀ ਜਾਂਦਾ, ਫਿਰ ਮੈਨੂੰ ਬਈ ਮੈਥੋਂ ਬੋਲਿਆ ਜਾਂਦਾ, ਸੌਰੀ ਮੈਂ ਸ਼ਬਦ ਬੋਲਣਾ ਵਰਤਣਾ ਨਹੀਂ ਚਾਹੁੰਦਾ। ਇੱਕ ਇੱਥੋਂ ਲੁਧਿਆਣੇ ਦਾ ਹੋਰ ਆ, ਠੀਕ ਹੈ, ਉਹ ਕਹਿੰਦਾ ਭਾਨੇ ਨੇ ਕੀ ਠੇਕਾ ਲਿਆ, ਪੁਲਿਸ ਸਾਰਾ ਕੰਮ ਕਰੇ, ਇਹ ਕੰਮ ਕਰੇ। ਉਹ ਕਹਿੰਦਾ ਇਹ ਭਾਨੇ ਨੇ ਕੀ ਠੇਕਾ ਲਿਆ? ਯਾਰ ਬਿਲਕੁਲ ਠੇਕਾ ਲਿਆ। ਮੈਂ ਚਾਹੁੰਦਾ ਵੀ ਜਿੰਨਾ ਟਾਈਮ ਮੇਰੇ 'ਚ ਪ੍ਰਾਣ ਨੇ, ਮੈਂ ਸੱਚ ਨੂੰ ਫੀਲ ਕਰਕੇ ਸੱਚ ਨੂੰ ਜਿਉਂ ਕੇ ਮਰਾਂ। ਪੁਲਿਸ ਕਿੰਨੇ ਕੰਮ ਕਰਦੇ ਆ ਦੱਸੋ ਇਮਾਨਦਾਰੀ ਨਾਲ, ਪੰਜਾਬ ਪੁਲਿਸ ਕਿੰਨੀ ਕੁ ਚੰਗੀ ਹੈ ਦੱਸੋ।
ਕਿੰਨੇ ਕੁ ਅਫਸਰ ਚੰਗੇ ਨੇ ਕਿ ਦੱਸੋ? ਸਾਨੂੰ ਕੀ ਲੋੜ ਆ ਜੇ ਲੋਕਾਂ ਨੂੰ, ਸਾਡੇ ਮੇਰੇ ਘਰੇ ਲੋਕ ਕਿਉਂ ਆਉਣ ਜੇ ਤੁਸੀਂ ਲੋਕਾਂ ਨੂੰ ਇਨਸਾਫ ਦਿੰਦੇ ਹੋ? ਮਸਲਾ ਅਸਲ ਦੇ ਵਿੱਚ ਸੱਚ ਤੇ ਝੂਠ ਦਾ ਮਸਲਾ ਇਹ ਆ। ਇਸ ਕਰਕੇ ਕੋਈ ਬੰਦਾ ਕਿਸ ਪ੍ਰਕਾਰ ਦੀ ਮੇਰੇ ਖਿਲਾਫ ਵੀਡੀਓ ਪਾਉਂਦਾ, ਬਲੈਕਮੇਲਿੰਗ ਕਰਦਾ, ਕੋਈ ਕਹਿੰਦਾ ਭਾਨੇ ਨੇ ਜ਼ਮੀਨ ਦੱਬ ਲਈ ਜੀ, ਜ਼ਮੀਨ ਤੇ ਕਬਜ਼ਾ ਕਰ ਲਿਆ। ਮੈਂ ਕਹਿੰਦਾ ਜਿਹਦੀ ਜ਼ਮੀਨ ਤੇ ਕਬਜ਼ਾ ਕਰਿਆ ਲਿਆਓ ਸਾਹਮਣੇ ਬਿਠਾਓ, ਉਹ ਮੇਰੀ ਭੈਣ ਦਾ ਰੌਲਾ। ਹਰ ਇੱਕ ਵਾਰੀ ਉਹ ਚੱਕ ਕੇ ਵੀਡੀਓ ਜੀ ਮੂਹਰੇ ਕਰ ਦਿੰਦਾ, ਆਹ ਦੇਖੋ ਜੀ ਭਾਨੇ ਨੇ ਜ਼ਮੀਨ ਦੱਬ ਲਈ। ਮੇਰੀਆਂ ਭੈਣ ਦੀਆਂ ਉਹ ਆਪਣੀਆਂ ਭਤੀਜੀਆਂ ਨੇਗੀਆਂ ਉਹ ਕੁੜੀਆਂ, ਦੱਸੋ ਲਿਆ ਕੇ ਸਾਹਮਣੇ ਕਰੋ ਕੀ ਮਸਲਾ, ਲਿਆਓ। ਮੈਂ ਤਾਂ ਉੱਥੇ ਪਿੰਡ ਦੇ ਵਿੱਚ ਬੈਠ ਕੇ ਵੀਡੀਓ ਪਾ ਕੇ ਆਇਆ ਵੀ ਹਾਂ ਬੈਠਾ ਭਈ ਆਪਣ ਮੇਰੇ ਸਾਹਮਣੇ ਆ ਕੇ ਬੈਠੋ, ਹੁਣ ਬਹਿ ਜਾਓ ਮੇਰੇ ਸਾਹਮਣੇ ਆ ਕੇ, ਜਿਹੜਾ ਮਰਜ਼ੀ ਬਹਿ ਜੇ। ਜੇ ਮੈਂ ਕਿਸੇ ਨੇ ਵੀ ਠੱਗੀ ਕਰੇ ਮੇਰੇ ਸਾਹਮਣੇ ਆ ਕੇ ਬੰਦਾ ਬਹਿ ਜੇ ਵੀ ਆਹ ਬੈਠਾ, ਸਾਹਮਣੇ ਆ ਕੇ ਜੇ ਕੋਈ ਵੀ ਬੰਦੇ ਦਾ ਪੁੱਤਰ ਦਾ ਜਵਾਬ ਦੇਵੇ। ਮੇਰੇ ਖਿਲਾਫ ਇੰਟਰਵਿਊ ਕਰੀ ਕਿਸੇ ਨੇ, ਕਿਸੇ ਕੋਈ ਵੀ ਕੰਮ ਕਰਦਾ, ਜਦੋਂ ਪਤਾ ਲੱਗਿਆ ਮੇਰੇ ਖਿਲਾਫ ਇੰਟਰਵਿਊ, ਮੈਂ ਮਾਰਿਆ ਪੱਤਰਕਾਰਾਂ ਨੂੰ ਫੋਨ, ਮੈਂ ਕਿਹਾ ਮੈਂ ਆ ਰਿਹਾ, ਭੱਜ ਗਏ। ਮੈਨੂੰ ਵੀ ਬਰਾਬਰ ਬਿਠਾਓ। ਕੋਈ ਵੀ ਏਜੰਟ ਕੋਈ ਵੀ ਕਹਿੰਦਾ ਭਾਨੇ ਨੇ ਬਲੈਕਮੇਲ ਕਰਿਆ, ਭਾਨੇ ਨੂੰ ਬਰਾਬਰ ਤਾਂ ਬਿਠਾਓ ਨਾ, ਫੇਰ ਹੀ ਸਾਬਤ ਕਰੋਗੇ ਜੀ।
ਤੁਸੀਂ ਇਹਨਾਂ ਏਜੰਟਾਂ ਤੋਂ ਦਵਾ ਕਿੰਨੇ ਦਿੱਤੇ ਪੈਸੇ ਹੁਣ ਤੱਕ?
ਇਹ ਤਾਂ ਪਰਮਾਤਮਾ ਨੂੰ ਪਤਾ, ਇਹ ਤਾਂ ਪਰਮਾਤਮਾ ਨੂੰ ਪਤਾ।
ਗਿਣਤੀ ਮਾਰੀ ਹੈ ਕਦੇ?
ਪਹਿਲਾਂ ਪਹਿਲਾਂ ਤਾਂ ਮੈਂ ਲਿਖ ਲੈਂਦਾ ਸੀਗਾ, ਇਹਦਾ ਗੁਰੂ ਸਾਹਿਬ ਨੂੰ ਹੀ ਪਤਾ, ਜਾਂ ਤੁਹਾਨੂੰ ਲੋਕਾਂ ਦਾ ਇਕੱਠ ਦੱਸ ਦੂ ਕਿਤੇ ਜਦੋਂ ਹੁੰਦਾ ਵੀ ਭਾਨੇ ਨੇ ਇਹਨਾਂ ਨਾਲ ਖੜਾ, ਤਾਂ ਪ੍ਰਮਾਤਮਾ ਨੂੰ ਪਤਾ ਇਹਨਾਂ ਚੀਜ਼ਾਂ ਦੀ।
ਅੰਦਾਜ਼ਾ?
ਮੈਨੂੰ ਕਈ ਬੰਦੇ ਕਹਿੰਦੇ ਹੁੰਦੇ ਨੇ ਵੀ ਤੂੰ ਆਪਣੇ ਕੋਲੇ ਬਾਇਓ ਡਾਟਾ ਰੱਖਿਆ ਕਰ, ਬਾਇਓ ਡਾਟਾ ਰੱਖਿਆ ਕਰ। ਮੈਂ ਕਿਹਾ ਬਾਇਓ ਡਾਟਾ ਆਪਾਂ ਪ੍ਰਮਾਤਮਾ ਨੂੰ ਦੇਣਾ ਹੈ, ਤੁਸੀਂ ਲੰਡੂ ਬੰਦੇ ਨੂੰ ਕਿਸੇ ਨੂੰ ਥੋੜ੍ਹਾ ਬਾਇਓ ਡਾਟਾ ਦੇਣਾ ਆਪਾਂ। ਬਾਇਓ ਡਾਟਾ ਉਹ ਪ੍ਰਮਾਤਮਾ ਜਿਹੜਾ ਚਿੱਤੋਂ ਪਹਿਰ ਕੈਮਰਾ ਚੱਲ ਰਿਹਾ ਉਹਦਾ ਚੱਲ ਰਿਹਾ, ਉਹਨੂੰ ਬਾਇਓ ਡਾਟਾ ਦੇਣਾ ਆਪਾਂ। ਕੀ ਬਾਇਓ ਡਾਟਾ ਲਿਖ ਲਵਾਂਗੇ ਕਾਪੀ ਨੂੰ, ਹੁਣ ਤਾਂ ਮੈਂ ਲਿਖਣੋਂ ਹੀ ਹਟ ਗਿਆ ਯਾਰ। ਕੋਸ਼ਿਸ਼ ਇਹ ਆ, ਜੇ ਮੇਰੀ ਦੇਖੋ, ਜੇ ਮੈਂ ਆਪਣੇ ਆਪ ਨੂੰ ਇਹ ਕਹੀ ਜਾਵਾਂ ਹਨਾ ਵੀ ਮੈਂ ਬਾਹਲਾ ਸੱਚਾ ਹਨਾ, ਮੈਥੋਂ ਕੋਈ ਗਲਤੀ ਹੋ ਗਈ ਤਾਂ ਉਹਦੀ ਮੈਂ ਮੰਨਣ ਦੀ ਵੀ ਜੁਰਤ ਰੱਖਦਾ। ਜੇ ਮੈਨੂੰ ਪਤਾ ਲੱਗ ਗਿਆ ਨਾ ਵੀ ਹਾਂ ਯਾਰ ਮੈਨੂੰ ਕੋਈ ਆ ਕੇ ਸਿਆਣਾ ਬੰਦਾ ਕਹਿ ਦੂਗਾ ਵੀ ਭਾਨਿਆ ਤੇਰੀ ਗਲਤੀ ਆ ਯਾਰ, ਮੈਂ ਕਹਿੰਦਾ ਠੀਕ ਹੈ ਜੀ ਮੈਥੋਂ ਗਲਤੀ ਹੋ ਗਈ, ਜਾਣੇ ਅਣਜਾਣੇ ਜੇ ਮੈਥੋਂ ਗਲਤੀ ਹੋ ਗਈ ਉਹਦੀ ਮੈਂ ਮੰਨ ਵੀ ਲਊਂਗਾ, ਪਰ ਮੈਂ ਜਾਣ ਬੁੱਝ ਕੇ ਨਹੀਂ ਕੋਈ ਵੀ ਹਾਂ ਯਾਰ ਕਿਸੇ ਨੂੰ ਤੰਗ ਕਰਨਾ, ਕਿਸੇ ਨੂੰ ਉਹ ਕਰਨਾ, ਉਹ ਨਹੀਂ ਕੰਮ। ਜੇ ਆਪਾਂ ਗੱਲ ਕਰੀਏ, ਮੇਰੀ ਕੋਸ਼ਿਸ਼ ਇਹੀ ਆ, ਪਹਿਲਾਂ ਕਿਸਾਨੀ ਦੀ ਗੱਲ, ਸਾਡੇ ਆਮ ਲੋਕਾਂ ਦੱਬਲੇ ਕੁਚਲਿਆਂ ਦੀ ਗੱਲ, ਸਾਡੇ ਪਿੰਡਾਂ ਦੀ ਗੱਲ, ਸਾਡੇ ਮੁੱਦਿਆਂ ਦੀ ਗੱਲ, ਸਾਡੇ ਸਮੱਸਿਆ ਦੀ ਗੱਲ ਆ। ਮੈਂ ਹਰੇਕ ਸਮੱਸਿਆ ਤੇ ਕੋਸ਼ਿਸ਼ ਕਰਦਾ। ਸਰਕਾਰਾਂ ਜਿਹੜੀਆਂ ਲੀਡਰ ਨੇ ਹਰ ਪਾਸਿਓਂ ਫੇਲ ਨੇਗੇ। ਫੇਲ ਕਿਉਂ ਨੇਗੇ? ਕਿਉਂਕਿ ਇਹਨਾਂ ਕੋਲੇ ਇਮਾਨਦਾਰੀ ਨਹੀਂ ਹੈਗੀ। ਇਹਨਾਂ ਨੇ ਸੱਚ ਤੇ ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਆਪਣੀ ਰਾਜਨੀਤੀ ਲਈ, ਆਪਣੀ ਪੈਸੇ ਲਈ, ਆਪਣੀ ਪਾਵਰ ਲਈ ਫਿਰ ਇਹਨਾਂ ਲੋਕਾਂ ਨੂੰ ਦੱਬਣਾ ਕੁਚਲਣਾ ਹੁੰਦਾ ਹੀ ਆ, ਲੋਕਾਂ ਉੱਪਰ ਡੰਡਾ ਭਰਾਉਣਾ ਹੀ ਹੁੰਦਾ। ਇਹਨਾਂ ਨੇ ਲੋਕਾਂ ਦੀ ਨਹੀਂ ਸੁਣਨੀ ਹੁੰਦੀ, ਇਹਨਾਂ ਨੇ ਅਮੀਰ ਬੰਦਿਆਂ ਦੀ ਸੁਣਨੀ ਹੁੰਦੀ ਹੈ। ਇਸ ਕਰਕੇ ਜਦੋਂ ਅਸੀਂ ਕੋਈ ਫੈਕਟਰੀ ਲੱਗਦੀ ਆ, ਕੋਈ ਲੈਂਡ ਪੂਲਿੰਗ ਵਰਗੀ ਨੀਤੀ ਆਉਂਦੀ ਆ, ਕਿਸੇ ਕੋਈ ਮਜ਼ਦੂਰ ਤੇ ਉੱਪਰ ਧੱਕਾ ਹੁੰਦਾ, ਅਸੀਂ ਉਹਦੀ ਆਵਾਜ਼ ਉਠਾਉਣੇ ਆ। ਇਹ ਕਹਿੰਦੇ ਨੇ ਵੀ ਤੁਸੀਂ, ਇਹ ਕਹਿੰਦੇ ਤੁਸੀਂ ਸਾਡੀ ਗੱਲ ਮੰਨੋ, ਤੁਸੀਂ ਚੁੱਪ ਕਰਕੇ ਬੈਠੋ ਘਰਾਂ ਦੇ ਵਿੱਚ, ਤੁਸੀਂ ਕੀ ਲੈਣਾ। ਜਦੋਂ ਅਸੀਂ ਫਿਰ ਘਰਾਂ ਚੋਂ ਨਿਕਲਦੇ ਫਿਰ ਸਾਡੇ ਗ੍ਰਿਫਤਾਰੀਆਂ ਹੁੰਦੀਆਂ ਨੇ, ਫਿਰ ਜੇਲ੍ਹਾਂ ਵੀ ਕੱਟੀਆਂ ਨੇਗੀਆਂ, ਫਿਰ ਸਾਰਾ ਕੁਝ ਕਰਨਾ ਪੈਂਦਾ। ਦੇਖੋ ਸਭ ਤੋਂ ਵੱਡਾ ਜਿਹੜਾ ਕਿ ਅਸੀਂ ਸੱਚ ਕਮਾਉਣ ਲਈ ਸਭ ਕੁਝ ਸਾਨੂੰ ਝੱਲਣਾ ਹੀ ਪੈਂਦਾ। ਜਾਂ ਤੁਸੀਂ ਉਹਨਾਂ ਝੂਠਾਂ ਦੇ ਵਿੱਚ ਰਲ ਜਾਓ, ਭਗਵੰਤ ਮਾਨ ਤੋਂ ਜਿਹੜਾ ਮਰਜ਼ੀ ਆ ਜਾ ਉਹਦਾ ਲੈ ਲਈਏ, ਕਾਂਗਰਸ ਤੋਂ ਜਿਹੜਾ ਮਰਜ਼ੀ ਉਹਦਾ ਲੈ ਲਈਏ, ਇਹਨਾਂ ਪਾਰਟੀਆਂ ਤੋਂ ਜਿਹੜਾ ਮਰਜ਼ੀ ਆ ਜਾ ਉਹਦਾ ਲੈ ਲਈਏ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਮੇਰੇ ਕੋਲੇ ਨਾ ਆ ਜਾਇਆ ਕਰੋ, ਤੁਹਾਨੂੰ ਮੈਂ ਸਬੂਤ ਦੇ ਦੂੰਗਾ ਵੀ ਤੁਹਾਡੇ ਲੀਡਰ ਕਿਵੇਂ ਮੈਨੂੰ ਫੋਨ ਕਰਦੇ ਨੇ, ਕਿਵੇਂ ਮੇਰੇ ਅੱਗੇ ਕੋਡੇ ਹੋਏ ਤੁਰੇ ਫਿਰਦੇ ਨੇ। ਅਸੀਂ ਕਿਉਂ ਨਹੀਂ ਇਹਨਾਂ ਪਾਰਟੀਆਂ ਜਾਂਦੇ? ਕਿਉਂਕਿ ਜੇਕਰ ਤੁਸੀਂ ਪੋਲੀਟੀਕਲ ਪਾਰਟੀ ਦੇ ਵਿੱਚ ਬਾਗੇ, ਤੁਸੀਂ ਖਾਸ ਕਰਕੇ ਨੈਸ਼ਨਲ ਪਾਰਟੀ ਦੇ ਵਿੱਚ ਚਲੇ ਗਏ, ਤਾਂ ਤੁਸੀਂ ਜਿਹੜੀ ਅੱਜ ਮੁੱਦਿਆਂ ਦੀ ਗੱਲ ਕਰ ਰਹੇ ਹੋ, ਅੱਜ ਖੁੱਲ੍ਹ ਕੇ ਗੱਲ ਕਰ ਰਹੇ ਹੋ, ਤੁਸੀਂ ਨਹੀਂ ਕਰ ਸਕਦੇ, ਕਿਉਂਕਿ ਤੁਹਾਡੇ ਆਲੇ ਦੁਆਲੇ ਇੱਕ ਪਾਰਟੀ ਦੀ ਦੀਵਾਰ ਲੱਗ ਜੂਗੀ।
ਹੂੰ
ਤੁਸੀਂ ਉਹ ਪਾਰਟੀ ਦੇ ਵਿੱਚ ਰਹਿ ਕੇ ਉਵੇਂ ਜਿਹੀ ਕੋਈ ਗੱਲ ਤੁਹਾਨੂੰ ਕਰਨੀ ਪੈਣੀ ਆ। ਅੱਜ ਕਿਉਂ ਨਵਜੋਤ ਸਿੰਘ ਸਿੱਧੂ ਵਰਗੀਆਂ ਗੱਲਾਂ ਬੋਲ ਰਹੀਆਂ ਨੇ? ਨਵਜੋਤ ਸਿੰਘ ਸਿੱਧੂ ਦਾ ਬਿਆਨ ਆਇਆ, ਨਵਜੋਤ ਕੌਰ ਸਿੱਧੂ ਦਾ ਬਿਆਨ ਆਇਆ, ਠੀਕ ਹੈ।
ਹੂੰ
ਇਹ ਪਹਿਲਾਂ ਜਦੋਂ ਤੁਸੀਂ ਬੋਲਣਾ ਹੁੰਦਾ ਉਦੋਂ ਕਿਉਂ ਨਹੀਂ ਬੋਲਦੇ? ਜਾਂ ਤੁਸੀਂ ਕੀ ਕਹਿੰਦੇ ਹੋ ਇਹਨਾਂ ਲੋਕਾਂ ਦਾ ਕੀ ਆ, ਸਾਨੂੰ ਚੁਣ ਕੇ ਭੇਜੋ ਜੀ, ਅਸੀਂ ਚੁਣ ਕੇ ਹੀ ਕੰਮ ਕਰਾਂਗੇ, ਜੋ ਸਾਡੇ ਕੋਲੇ ਪਾਵਰ ਹੋਊ ਫੇਰ ਹੀ ਕੰਮ ਕਰਾਂਗੇ।
ਹੂੰ
ਨਵਜੋਤ ਸਿੰਘ ਸਿੱਧੂ ਜਦੋਂ ਮੁੱਖ ਮੰਤਰੀ ਬਣ ਜੂ ਫੇਰ ਹੀ ਕੰਮ ਕਰੂਗਾ, ਕਿਉਂ ਪਹਿਲਾਂ ਨਹੀਂ ਕੰਮ ਕਰ ਸਕਦਾ? ਅਸੀਂ ਵੀ ਤਾਂ ਲੋਕਾਂ ਦੇ ਤੁਰੇ ਫਿਰਦੇ ਹਾਂ, ਤੁਸੀਂ ਵੀ ਲੋਕਾਂ ਦੇ ਤੁਰੋ, ਤੁਸੀਂ ਵੀ ਲੋਕਾਂ ਦੇ ਵਿੱਚ ਤੁਰ ਕੇ ਲੋਕਾਂ ਦੀਆਂ ਸਮੱਸਿਆਵਾਂ ਚੱਕੋ, ਲੋਕਾਂ ਦੇ ਨਾਲ ਰਹੋ, ਲੋਕਾਂ ਲਈ 5-7 ਵਾਰੀ ਜੇਲ੍ਹ ਕੱਟੋ। ਕਿਉਂਕਿ ਤੁਹਾਨੂੰ ਜਿਹੜੀ ਵੀ ਸਰਕਾਰ ਆ, ਤੁਸੀਂ ਜਿਹੜੀ ਸਰਕਾਰ, ਜਿਹੜੀ ਸਮੇਂ ਦੀ ਸਰਕਾਰ ਹੋਊ, ਉਹ ਕਦੇ ਵੀ ਪੰਜਾਬ ਦੇ ਲੋਕਾਂ ਦਾ ਭਲਾ ਨਹੀਂ ਕਰਦੀ। ਤੁਸੀਂ ਜਦੋਂ ਉਹਦੇ ਲੜਾਈ ਉਹਦੇ ਨਾਲ ਲੜੋਗੇ, ਤੁਹਾਨੂੰ ਜੇਲ੍ਹ ਯਾਤਰਾ ਜਾਣੀ ਪਊ, ਤੁਹਾਨੂੰ ਪਰਚਾ ਕਰਨਾ ਹੀ ਪਊ। ਤੁਸੀਂ ਕਹਿਣਾ ਸਾਨੂੰ ਚੁਣ ਕੇ ਤੁਸੀਂ ਫੇਰ ਲੋਕਾਂ ਦਾ ਭਲਾ ਕਰਾਂਗੇ। ਮੈਂ ਕਹਿਣਾ ਚੁਣਿਆ ਹੋਊਗੀ ਨੁਮਾਇੰਦਾ ਕੋਈ MLA ਕੀ ਆ, ਅੱਜ ਲੋਕਾਂ ਦੇ ਦੇਖ ਲਾ ਜਿੱਥੇ ਜਾ ਕੇ ਖੜ ਜਾਂਦੇ ਆ, ਸਰਕਾਰ ਮੂਧੇ ਮੂੰਹ ਮਾਰਦੇ ਆ, ਜਿਹੜੀ ਵੀ ਗੱਲ ਦੇ ਵਿੱਚ ਆ ਸਰਕਾਰ ਮੂਧੇ ਮੂੰਹ ਮਾਰਦੇ ਨਹੀਂ। ਦੱਸੋ ਆਸਰ ਦੇ ਕਿਤੇ ਵੀ ਕੋਈ ਮਸਲਾ ਹੁੰਦਾ ਆ, ਇੱਥੇ ਬਰਨਾਲੇ ਵਾਲੇ ਕੰਮ ਦੇ ਵਿੱਚ ਸੀਗਾ, ਮੁੰਡਾ ਕਲਕੱਤਾ ਸੀਗਾ ਜਿਹੜਾ ਮਰ ਗਿਆ ਸੀ, ਹਨਾ, ਸਰਕਾਰ ਜਮਾ ਕੋਡੀ ਕਰਤੀ ਸੀਗੀ, ਠੀਕ ਹੈ ਗੱਲ, ਉਹ ਪਰਿਵਾਰ ਦੀ ਮਰਜ਼ੀ ਅੱਗੇ ਜੋ ਅਗਲੇ ਨੇ ਫੈਸਲਾ ਕਰਨਾ, ਮੋਦੀ ਮਾਰਤੀ ਸਰਕਾਰ ਜਮਾ। ਇਹ ਚੀਜ਼ ਹੁੰਦੀ ਆ, ਐ ਲੋਕਾਂ ਦੀਆਂ ਸਮੱਸਿਆਵਾਂ, ਐ ਲੋਕਾਂ ਦੇ ਉੱਤੇ ਕੰਮ ਕਰੋ ਜੇ ਕੁਝ ਕਰਨਾ ਚਾਹੁੰਦੇ ਹੋ। ਕੱਲਾ ਐਵੇਂ ਵਿਖਾਵੇ ਕਰਕੇ, ਡਰਾਮੇ ਕਰਕੇ। ਹਰ ਇੱਕ ਬੰਦਾ ਜਦੋਂ ਪਾਰਟੀ 'ਚ ਹੁੰਦਾ, ਕੋਈ ਕਹਿੰਦਾ ਸਾਡੀ ਉਹ ਤਾਂ ਪਾਰਟੀ ਦੀ ਗੁਣ ਗਾਈ ਜਾਂਦਾ। ਪਾਰਟੀਆਂ ਛੱਡ ਕੇ ਖੜਨਾ ਪੈਣਾ। ਅੱਜ ਲੈ ਮੈਂ ਤੇਰੇ ਕੋਲੇ ਖੁੱਲ੍ਹ ਕੇ ਗੱਲ ਕਰਦਾ, ਇਹ ਮੇਰੀ ਸਪੈਸ਼ਲ ਹੀ ਗੱਲਬਾਤ ਨੂੰ ਚਲਾਉਣਾ। ਤੁਸੀਂ ਪੰਜਾਬ ਦੇ ਲੋਕ ਨਾ, ਪੰਜਾਬ ਦੇ ਲੋਕਾਂ ਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਸਾਡੇ ਅਸਲੀ ਲੜਾਈ ਲੜਨ ਵਾਲੇ ਕੌਣ ਨੇਗੇ।
ਹੂੰ
ਜਿੰਨੇ ਵੀ ਲੜਾਈ ਲੜਨ ਵਾਲੇ ਲੋਕ ਨੇ ਪੰਜਾਬ ਦੇ ਲੋਕ ਉਹਨਾਂ ਨੂੰ ਗਦਾਰ ਕਹੀ ਜਾਂਦੇ ਨੇਗੇ। ਜਿੰਨੇ ਵੀ ਕਿਸਾਨ ਆਗੂ ਨੇਗੇ, ਪਹਿਲਾਂ ਮੈਂ ਕਿਸਾਨ ਜਥੇਬੰਦੀਆਂ ਦੀ ਗੱਲ ਕਰਦਾ, ਫਿਰ ਮੈਂ ਮਜ਼ਦੂਰਾਂ ਦੀ ਵੀ ਕਰ ਲੂੰ, ਫਿਰ ਮੈਂ ਸਿੱਖ ਜਥੇਬੰਦੀਆਂ ਦੀ ਵੀ ਗੱਲ ਕਰ ਲੂੰ। ਜੇ ਪਹਿਲਾਂ ਮੈਂ ਕਿਸਾਨ ਆਗੂਆਂ ਤੇ ਆਵਾਂ, ਮੈਂ ਕਿਸਾਨ ਆਗੂਆਂ ਤੇ ਮੈਂ ਬਹੁਤ ਜ਼ਿਆਦਾ ਵਰਤਦਾ। ਇੱਕ ਵੀ ਕਿਸਾਨ ਲੀਡਰ ਵਿਕਾਊ ਨਹੀਂ ਹੈਗਾ, ਇੱਕ ਵੀ, ਇੱਕੀ ਦੁੱਕੀ ਨੂੰ ਛੱਡ ਕੇ ਤਾਂ ਕਹਿਣਾ ਕੀ ਹੈ। ਤੈਨੂੰ ਕਿਹੜੇ ਕਿਹੜੇ ਕਿਸਾਨ ਲੀਡਰਾਂ ਦੀ ਗੱਲ ਦੱਸਾਂ? ਡੱਲੇਵਾਲ ਸਾਹਿਬ ਇਮਾਨਦਾਰ ਲੀਡਰ ਨੇਗੇ, ਕਾਕਾ ਕੋਟੜਾ, ਠੀਕ ਹੈ, ਆਪਣਾ ਜੋਗਿੰਦਰ ਉਗਰਾਹਾਂ, ਠੀਕ ਹੈ, ਰਾਜੇਵਾਲ, ਆਪਣਾ ਜਿੰਨੇ ਵੀ ਕਿਸਾਨ ਆਪਣੇ ਡਕੌਂਦਾ ਜਥੇਬੰਦੀ ਦੀ ਗੱਲ ਕਰਾਂ ਤੇ ਆਪਣੀ ਕਾਦੀਆਂ ਜਥੇਬੰਦੀ ਦੀ ਗੱਲ ਕਰਾਂ, ਹਰਮੀਤ ਕਾਦੀਆਂ ਦੀ ਗੱਲ ਕਰਾਂ, ਤੇ ਕਿਹੜੇ ਕਿਹੜੇ ਕਿਸਾਨ ਲੀਡਰਾਂ ਤੈਨੂੰ ਗੱਲ ਦੱਸਾਂ, ਸਾਰੇ ਇਮਾਨਦਾਰ ਨੇਗੇ। ਬਸ ਸਿਰਫ ਇਹਨਾਂ ਦੇ ਵਿੱਚ ਕੀ ਹੋਇਆ ਹੋਇਆ, ਜਿੰਨੇ ਵੀ ਕਿਸਾਨ ਲੀਡਰਾਂ ਨੂੰ ਜਾਣ ਕੇ ਪੋਲੀਟੀਕਲ ਲੀਡਰਾਂ ਨੇ, ਕੁਝ ਬੰਦੇ ਕਹਿੰਦੇ ਨੇ ਕਾਮਰੇਡ ਨੇ ਜੀ, ਇਹ ਵਿਕਾਊ ਨੇਗੇ। ਜਿੱਡੀ ਵੱਡੀ ਲੜਾਈ ਅੱਜ ਤੱਕ ਕਿਸਾਨ ਲੀਡਰਾਂ ਨੇ ਲੜੀ ਆ, ਦਿਖਾਓ ਮੈਨੂੰ ਕਿਸੇ ਪੋਲੀਟੀਕਲ ਲੀਡਰ ਨੇ ਲੜੀ ਹੋਵੇ, ਦਿਖਾਓ ਮੈਨੂੰ ਕਿਸੇ ਅੱਜ ਤੱਕ ਕਿਸੇ ਵੀ, ਅੱਜ ਕਾਂਗਰਸ ਨੇ, ਬੀਜੇਪੀ ਨੇ, ਝਾੜੂ ਨੇ, ਦਿਖਾਓ ਪੰਜਾਬ ਦੀ ਕੋਈ ਐਡੀ ਕਿਸਾਨੀ ਲੜਾਈ ਲੜੀ ਹੋਵੇ। ਜਿੱਥੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਉੱਥੇ ਸਰਕਾਰ ਨੂੰ ਦਇਆ ਮਾਰਦੇ ਨੇ, ਪੁੱਠਾ ਕਰਕੇ ਮਾਰਦੇ ਨੇ। ਪਰ ਇਹਨਾਂ ਦੇ ਉੱਪਰ ਜਿਹੜੀ ਇਹ ਚਾਲ ਚੱਲੀ ਜਾਂਦੀ ਆ।
ਹੂੰ
ਜਿੰਨੇ ਹੁਣ ਮਜ਼ਦੂਰ ਲੀਡਰ ਨੇਗੇ, ਮਜ਼ਦੂਰ ਲੀਡਰ ਨੇ ਇਹ, ਮਜ਼ਦੂਰ ਲੀਡਰ ਕਿੰਨੇ ਮਜ਼ਦੂਰਾਂ ਦੀ ਲੜਾਈ ਲੜਦੇ ਨੇ। ਲੈ ਹੁਣ ਤੈਨੂੰ ਮੈਂ ਗੱਲ ਦੱਸਦਾ, ਇਹ ਕਹਿੰਦੇ ਨੇ ਨਾ ਲੋਕਾਂ ਦੇ ਆਪਣੇ ਆਪ ਦੇ ਵਿੱਚ ਇਹ ਚੀਜ਼ ਬਣਾਈ ਹੋਈ ਆ ਵੀ ਇਹਨਾਂ ਨੂੰ ਕੋਈ ਵੋਟ ਤਾਂ ਕੋਈ ਪਾਉਂਦਾ ਨਹੀਂ, ਮਜ਼ਦੂਰ ਲੀਡਰਾਂ ਨੂੰ ਜਾਂ ਕਿਸਾਨ ਲੀਡਰਾਂ ਨੂੰ। ਲੈ ਹੁਣ ਤੈਨੂੰ ਮਜ਼ਦੂਰ ਲੀਡਰ ਦੀ ਇੱਕ ਦਿਨ ਤੈਨੂੰ ਮੈਂ ਨਾਂ ਲੈਣਾ। ਇੱਕ ਬੀਬੀ ਸੀਗੀ ਆਪਣਾ ਹੁਣ ਤਰਨ ਤਾਰਨ ਤੋਂ ਚੋਣ ਹੋ ਕੇ ਹਟੀ ਆ ਨਾ, ਮਜ਼ਦੂਰ ਲੀਡਰ ਦੀ ਗੱਲ ਕਰਦਾ ਮੈਂ ਤੈਨੂੰ, ਹੁਣ ਕਿਸਾਨ ਲੀਡਰ ਦੀ ਗੱਲ ਕਰ ਲਈ, ਹੁਣ ਮਜ਼ਦੂਰ ਲੀਡਰ ਦੀ ਗੱਲ ਕਰਦਾ।
ਜੀ।
ਇੱਕ ਬੀਬੀ ਸੀ ਉਹ ਔਸਮਾ, ਮੈਂ ਨਾਂ ਭੁੱਲ ਜਾਣਾ ਬੀਬੀ ਦਾ ਪੂਰਾ, ਜਿਹਨੇ ਕਿ ਖਡੂਰ ਸਾਹਿਬ ਦੇ ਐਮਐਲਏ ਨੂੰ ਸਜ਼ਾ ਕਰਾਈ ਹਨਾ, ਖਡੂਰ ਸਾਹਿਬ ਦੇ ਸੀ ਨਾ ਐਮਐਲਏ, ਉਹਨੂੰ ਸਜ਼ਾ ਕਰਾਈ।
ਜੀ।
ਉਹਨੇ ਕਿੱਡੀ ਵੱਡੀ ਮਜ਼ਦੂਰਾਂ ਦੀ ਲੜਾਈ ਲੜੀ, ਉਹਨੇ ਸਜ਼ਾ ਕਰਾਈ, ਉਹਨੂੰ ਮਜ਼ਦੂਰਾਂ ਨੇ ਕਿੰਨੀਆਂ ਕੁ ਵੋਟਾਂ ਪਾਤੀਆਂ।
ਹੂੰ।
ਮਜ਼ਦੂਰ ਲੀਡਰਾਂ ਦੀ ਜਿਹੜੀ ਕਿ ਪਰਸੈਪਸ਼ਨ ਆ ਜਾਂ ਕਿਸਾਨ ਲੀਡਰਾਂ ਦੀ ਪਛਾਣ ਉਹ ਗਲਤ ਬਣਾਈ ਹੋਈ ਹੈ। ਸਿੱਖ ਲੀਡਰ ਬਹੁਤ ਚੰਗੇ ਨੇਗੇ ਵਿੱਚ, ਜਿਨ੍ਹਾਂ ਕੋਲੇ ਬੜਾ ਬੜਾ ਜ਼ਿਆਦਾ ਗਿਆਨ ਆ ਤੇ ਬੜੀ ਬੁੱਧੀ ਆ।
ਹੂੰ।
ਅਸਲ ਦੇ ਵਿੱਚ ਜਿਹੜੀ ਰਾਜਨੀਤੀ ਆ, ਰਾਜਨੀਤੀ ਦੀ ਸਾਰੀ ਨਿਉ ਖੜੀ ਆ ਝੂਠ ਤੇ। ਲੋਕ ਪਸੰਦ ਕਰਦੇ ਨੇ ਝੂਠ ਨੂੰ, ਝੂਠ ਦੇ ਵਿੱਚ ਜ਼ਿਆਦਾ ਜਾ ਕੇ ਐ ਮਾਰਦੇ ਨੇ ਸਾਲ ਝੂਠ ਦੇ ਵਿੱਚ ਜਾ ਜਾ ਕੇ। ਸੱਚ ਕੇਰਾਂ ਕੇਰਾਂ ਕੌੜਾ, ਸੱਚ ਹਮੇਸ਼ਾ ਰਹਿੰਦਾ। ਝੂਠ ਦਾ ਜਿਹੜੇ ਕਿ ਚੜ੍ਹਤਾ ਬੜੀ ਥੋੜਾ ਟਾਈਮ ਹੁੰਦੀ ਹੈ ਵੀ ਪੂਰੀ ਹੁੰਦੀ ਫੁੱਲ ਹੈ। ਝੂਠ ਦੀ ਜਿਹੜੀ ਚੜ੍ਹਤਾ ਉਹ ਹੁੰਦੀ ਪੂਰੀ ਫੁੱਲ ਹੈ, ਹੁੰਦੀ ਪਰ ਥੋੜੇ ਸਮੇਂ ਲਈ ਆ। ਇੱਥੇ ਆ ਕੇ ਜਿਹੜੀ ਸਾਰੀ ਗੱਲਬਾਤ ਮੁੱਕਦੀ ਆ, ਇੱਥੇ ਆ ਕੇ ਸਾਰੀ ਗੱਲਬਾਤ ਖੜਦੀ ਆ ਕਿ ਸਮੱਸਿਆ ਇੱਥੇ ਆ ਕੇ ਖੜੀ ਆ। ਸਾਡੇ ਜਿੰਨੇ ਵੀ ਇਹ ਲੀਡਰ ਨੇ ਨਾ, ਬਹੁਤ ਸਾਰੇ ਚੰਗੇ ਬੰਦੇ ਨੇਗੇ ਜਿਨ੍ਹਾਂ ਕੋਲੇ ਬੜਾ ਬੜਾ ਕੁਛ, ਬੜਾ ਦਿਮਾਗ ਆ, ਬੜੀ ਪਲੈਨਿੰਗ ਆ, ਪਰ ਲੋਕਾਂ ਦੀ ਉਹਨਾਂ ਦੇ ਗੱਲਾਂ ਨੂੰ ਸਮਝਣ ਚ ਨਹੀਂ ਰਾਜੀ ਹੈਗੇ।
ਹੂੰ।
ਬੜੇ ਬੁੱਧੀਜੀਵੀ ਲੋਕ ਨੇਗੇ, ਇਹ ਨਹੀਂ ਹੈਗੀ, ਠੀਕ ਹੈ ਨਾ ਗੱਲ। ਸਰਕਾਰ ਨੇ ਪੂਰਾ ਅੱਡੀ ਚੋਟੀ ਦਾ ਜ਼ੋਰ ਲਾ ਕੇ ਦੇਖ ਲਿਆ, ਪੂਰਾ ਭਗਵੰਤ ਮਾਨ ਨੇ ਫੁੱਲ ਜ਼ੋਰ ਲਾ ਕੇ ਦੇਖ ਲਿਆ, ਪੂਰਾ ਐਨ ਜ਼ੋਰ ਲਾ ਕੇ ਦੇਖ ਲਿਆ ਭਾਨੇ ਨੂੰ ਦਬਾਉਣ ਲਈ, ਦਬਾ ਨਹੀਂ ਸਕਿਆ, ਦਬਾ ਨਹੀਂ ਸਕਿਆ। ਮੈਨੂੰ ਇਹ ਸਰਕਾਰ ਮੌਜੂਦਾ ਪੂਰਾ ਫੁੱਲ ਜ਼ੋਰ ਲਾ ਕੇ ਦੇਖ ਲਿਆ, ਜਿੰਨੇ ਮੇਰੇ ਤੇ ਪਰਚੇ ਪਾਏ ਹੋਣੇ ਕਿਸੇ ਤੇ ਪਾਏ ਨਹੀਂ ਹੋਣੇ ਨੇ, ਭਗਵੰਤ ਮਾਨ ਨੇ ਮੇਰੇ ਤੇ ਪਾਏ ਨੇ। ਫੁੱਲ ਜ਼ੋਰ ਭਗਵੰਤ ਮਾਨ ਨੇ ਲਾ ਕੇ ਦੇਖ ਲਿਆ। ਏਜੰਟ ਜੁੰਟ ਮਾਫੀਆ ਜਾਂ ਤਾਂ ਲੜੂ ਬੰਦੇ ਤਾਂ ਇਹਨਾਂ ਨੂੰ ਤਾਂ ਮੈਂ ਕੋਈ ਗਿਣਦਾ ਹੀ ਨਹੀਂ। ਏਜੰਟ ਮਾਫੀਆ ਕੀ ਹੈ? ਇਹ ਏਜੰਟ ਮਾਫੀਆ ਜਾਂ ਜਿੱਡਾ ਵੀ ਸਰਮਾਏਦਾਰ ਆ, ਜਿਹੜਾ ਅਮੀਰ ਬੰਦਾ, ਇਹਨਾਂ ਨੂੰ ਤਾਂ ਮੈਂ ਕੋਈ ਦਬਦਾ ਹੀ ਨਹੀਂ, ਇਹਨਾਂ ਨੂੰ ਤਾਂ ਮੈਂ ਕੁਝ ਗਿਣਦਾ ਹੀ ਨਹੀਂ। ਆ ਪਖੰਡੀ ਬਾਬਿਆਂ ਨੂੰ ਹੋਇਆ ਪੁਤਲੇ ਫੂਕ ਲੈਣ, ਇਹਨਾਂ ਨੂੰ ਤਾਂ ਮੈਂ ਕੁਝ ਗਿਣਦਾ ਹੀ ਨਹੀਂ। ਜਿਹਦੇ ਕੋਲ ਇੰਨੀ ਪਾਵਰ ਆ ਉਹ ਨਹੀਂ ਮੈਨੂੰ ਹਰਾ ਸਕਿਆ। ਮੇਰੇ ਨਾਲ ਮੇਰਾ ਕਲਗੀ ਵਾਲਾ ਸਤਿਗੁਰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੇਰਾ ਗੁਰੂ, ਹੱਥ ਧਰਿਓ ਸਮਰੱਥ ਗੁਰੂ ਮੇਰੇ ਹੱਥ ਧਰਿਓ ਮੇਰੇ ਮਾਥਾ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਸਮਰੱਥ ਗੁਰੂ ਦਾ ਮੱਥੇ ਦੇ ਸਿਰ ਤੇ ਹੱਥ ਹੈ। ਇਹ ਕੋਈ ਲੰਡੂ ਬੰਦੇ ਥੋੜ੍ਹਾ ਮੈਨੂੰ ਦਬਾ ਸਕਦੇ ਨੇ। ਨਹੀਂ, ਸਟੱਡੀ ਤਾਂ ਦੇਖੋ ਮੈਂ ਤੈਨੂੰ ਗੱਲ ਦੱਸਦਾ, ਸਭ ਤੋਂ ਵੱਡੀ ਗੱਲ ਪਤਾ ਕੀ ਆ, ਜਿਹੜੀ ਪਰਮਾਤਮਾ ਦੀ ਗੱਲ ਆ, ਜਿਹੜੀ ਕਿ ਗੁਰਬਾਣੀ ਸਾਰੀ ਕਹਿੰਦੇ ਸਿਮਰਨ ਕਰ।
ਹੂੰ।
ਮੈਂ ਨੌਜਵਾਨਾਂ ਨੂੰ ਵੀ ਇਹ ਗੱਲ ਕਹਿਣਾ ਚਾਹਣਾ, ਬਾਣੀ ਕਹਿੰਦੇ ਸਿਮਰਨ ਕਰ। ਬਾਣੀ ਜੇ ਅਸੀਂ ਕਹੀਏ ਨਾ ਵੀ ਅਸੀਂ ਬਾਣੀ ਪੜ੍ਹੀ ਜਾਂਦੇ ਹਾਂ, ਪਾਠ ਕਰ ਲਿਆ, ਪਾਠ ਕਰ ਲਿਆ, ਜਪਜੀ ਸਾਹਿਬ ਦਾ ਪਾਠ ਕਰ ਲਿਆ, ਆਪਣਾ ਅੱਗੇ ਚੌਪਈ ਸਾਹਿਬ ਦਾ ਪਾਠ ਕਰ ਲਿਆ, ਆਨੰਦ ਸਾਹਿਬ ਦਾ ਕਰ ਲਿਆ, ਜਾਂ ਆਪਣਾ ਜਾਪ ਸਾਹਿਬ ਕਰ ਲਿਆ ਹਨਾ, ਜਾਂ ਸਵਈਏ ਪੜ੍ਹ ਲਏ।
ਹੂੰ।
ਇਹ ਗੱਲ ਅਸਲ ਦੇ ਵਿੱਚ ਅਸੀਂ ਜਿਸ ਕਿ ਇਹ ਪੰਜਾਂ ਬਾਣੀ ਦਾ ਪਾਠ ਕਰ ਲਿਆ, ਪਾਠ ਕਰ ਲਿਆ, ਪਾਠ ਕਰਨਾ ਬਹੁਤ ਜ਼ਰੂਰੀ ਆ, ਪਰ ਜੇਕਰ ਤੁਸੀਂ ਹੌਲੀ ਹੌਲੀ ਕਰਕੇ ਆਪਣੇ ਮਨ 'ਚ ਵਸਾਓਗੇ ਤਾਂ ਮੈਨੂੰ ਲੱਗਦਾ ਵੀ ਜ਼ਿਆਦਾ ਬਿਹਤਰੀਨ ਹੋਣਾ, ਕਿਉਂਕਿ ਅਸੀਂ ਨਾ ਬਾਣੀ ਕਹਿੰਦੇ ਸਿਮਰਨ ਕਰ, ਜਦੋਂ ਸਿਮਰਨ ਕਰਾਂਗੇ, ਸਿਮਰਨ ਕਰਨ ਨਾਲ ਆਟੋਮੈਟਿਕ ਹੀ ਬਾਣੀ ਸਮਝ ਆਉਣ ਲੱਗ ਜਾਂਦੀ ਆ, ਪਤਾ ਲੱਗਣ ਲੱਗ ਜਾਂਦਾ ਬਾਣੀ ਕਹਿੰਦੀ ਕੀ ਆ। ਇਸ ਕਰਕੇ ਅਸੀਂ ਪੜ੍ਹ ਪੜ੍ਹ ਗੱਡੇ ਲੱਦੇ ਵਾਲੀ ਗੱਲ ਨਾ ਕਰੀਏ। ਮੈਨੂੰ ਲੱਗਦਾ ਮਹਿਸੂਸ ਹੁਣ ਜਿਵੇਂ ਮੇਰੀ ਕੋਸ਼ਿਸ਼ ਆ ਕਿ ਮੈਂ ਮਹਾਰਾਜ ਪ੍ਰਕਾਸ਼ ਕਰਾਂ।
ਅੱਛਾ।
ਮਹਾਰਾਜ ਪ੍ਰਕਾਸ਼ ਕਰਕੇ ਮੈਂ ਚੰਗਾ ਗ੍ਰੰਥੀ ਸਾਹਿਬ ਨਾਲ ਮੇਰੀ ਗੱਲਬਾਤ ਚੱਲ ਰਹੀ ਹੈ। ਮੈਂ ਕਿਸੇ ਗ੍ਰੰਥੀ ਸਾਹਿਬ ਨਾਲ, ਦੋ ਤਿੰਨ ਗ੍ਰੰਥੀ ਸਾਹਿਬਾਂ ਨਾਲ ਮੇਰੀ ਗੱਲ ਹੋਰ ਬਾਤ ਹੋਈ ਆ। ਮੈਂ ਕਿਹਾ ਵੀ ਜੋ ਜਿੰਨਾ ਵੀ ਮੈਥੋਂ ਹੋ ਸਕਿਆ ਮੈਂ ਤੁਹਾਡੀ ਉਨੀ ਸੇਵਾ ਕਰੂੰਗਾ, ਪਰ ਮੈਂ ਤੁਹਾਨੂੰ ਬਾਣੀ ਪੜ੍ਹਦੇ ਪੜ੍ਹਦੇ ਜੇ ਮੈਨੂੰ ਪੰਕਤੀ ਦੀ ਕੋਈ ਨਾ ਸਮਝ ਆਈ ਰੋਕੂੰਗਾ, ਮੈਨੂੰ ਦੱਸਿਓ ਉਹਦਾ ਅਰਥ ਦੱਸਿਓ ਇੱਥੇ ਕੀ ਆ। ਨਾਲ ਨਾਲ ਹੁਣ ਮੈਂ ਸੰਥਿਆ ਲੈਣੀ ਆ, ਇਹ ਕਰਨੀ ਆ, ਹਨਾ। ਹੁਣ ਘੱਟੋ ਘੱਟ ਮੈਂ ਇਹ ਨਹੀਂ ਹੈਗਾ ਵੀ 3 ਦਿਨਾਂ ਦੇ ਵਿੱਚ ਜਾਂ 7 ਦਿਨਾਂ 'ਚ ਭੋਗ ਪਾਉਂਗਾ, ਉਹ ਐ ਨਹੀਂ ਪਤਾ 11 ਦਿਨ ਪਾਠ ਕਰੀਏ, 15 ਦਿਨ ਪਾਠ ਕਰਾਈਏ, ਨਾ ਮੈਂ ਕਿਸੇ ਨੂੰ ਬੁਲਾਵਾਂ। ਜਿਵੇਂ ਹੁਣ ਮੈਂ ਪਾਠ ਘਰੇ ਕਰਾ ਲਿਆ, ਮੇਰੇ ਘਰੇ ਉਹ ਬੰਦਾ ਆ ਸਕਦਾ ਜਿਹਨੇ ਬਾਣੀ ਸੁਣਨੀ ਆ, ਮੇਰੇ ਘਰੇ ਉਹ ਨਹੀਂ ਆ ਸਕਦਾ ਜਲੇਬੀਆਂ ਖਾਣ ਵਾਲਾ ਜਾਂ ਉਹ ਕਰਨ ਵਾਲਾ, ਮੈਂ ਉਹਨੂੰ ਨਹੀਂ ਬੁਲਾਉਂਦਾ ਪਾਠ ਤੇ। ਜੋ ਕੋਈ ਵੀ ਪਾਠ ਤੇ ਅਸੀਂ ਕਰਦੇ ਸੀ ਪਾਠ ਕਰ ਲੈਂਦੇ ਹਾਂ ਪਾਠ। ਹੁਣ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ, ਸਹਿਜ ਪਾਠ ਬਹੁਤ ਹੋਣਗੇ। ਅਸੀਂ ਫਿਰ ਕੀ ਕਰਦੇ ਹਾਂ, ਸਾਰੇ ਰਿਸ਼ਤੇਦਾਰਾਂ ਨੂੰ ਬੁਲਾਉਣੇ ਆ, ਰੌਲਾ ਰੱਪਾ ਪਈ ਜਾਂਦਾ। ਬਾਬੇ ਦੀ ਗੱਲ ਤਾਂ ਅਸੀਂ ਇੱਕ ਵੀ ਨਹੀਂ ਸੁਣ ਰਹੇ, ਬਾਣੀ ਦੀ ਗੱਲ ਤਾਂ ਅਸੀਂ ਇੱਕ ਵੀ ਨਹੀਂ ਸੁਣ ਰਹੇ। ਉਹ ਘਰੇ ਪਾਠ ਕਰਾਇਆ ਦਾ ਕੋਈ ਡੱਕਾ ਪਤਾ ਨਹੀਂ, ਮੈਨੂੰ ਸਿੱਧੀ ਗੱਲ ਦੱਸ। ਜਿੰਨਾ ਟਾਈਮ ਅਸੀਂ ਬਾਣੀ ਤੇ ਅਮਲ ਨਹੀਂ ਕਰਦੇ, ਜਿੰਨਾ ਟਾਈਮ ਅਸੀਂ ਬਾਣੀ ਦੀ ਪੰਕਤੀਆਂ ਮਨ ਦੇ ਵਿੱਚ ਨਹੀਂ ਬਿਠਾਉਂਦੇ, ਠੀਕ ਹੈ, ਅਸੀਂ ਸਭ ਤੋਂ ਵੱਡੀ ਜਿਹੜੀ ਸਾਡੀ ਇਹ ਗੱਲ ਆ, ਅਸੀਂ ਕੂੜ ਆ, ਠੀਕ ਹੈ। ਸਭ ਤੋਂ ਵੱਧ ਸਾਡੇ ਅੱਗੇ ਕੂੜ ਦੀ ਕੰਧ ਖੜੀ ਆ, ਅਸੀਂ ਸਚਿਆਰ ਹੋਣਾ। ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ, ਠੀਕ ਹੈ। ਉਹ ਸਚਿਆਰ ਹੈ ਹੋਣਾ ਕਿਉਂਕਿ ਉਹਦਾ ਹੁਕਮ ਮੰਨ ਕੇ। ਹੁਕਮ ਕਿਵੇਂ ਮੰਨਿਆ ਜਾਊ? ਸਭ ਤੋਂ ਵੱਡਾ ਕਹਿੰਦਾ ਹੁਕਮ ਮੰਨ ਕੇ ਚੱਲ। ਜਪਜੀ ਸਾਹਿਬ ਦੀ ਬਾਣੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦਾ ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਜਦੋਂ ਹੁਣ ਉਹਦਾ ਹੁਕਮ ਕਿਵੇਂ ਮੰਨਿਆ ਜਾਊ? ਹੁਕਮ ਉਹਦਾ ਇਸ ਪ੍ਰਕਾਰ ਮੰਨਿਆ ਜਾਊਗਾ ਕਿ ਜਦੋਂ ਅਸੀਂ ਗੁਰੂ ਨੂੰ ਸਮਰਪਿਤ ਹੋਵਾਂਗੇ, ਜਦੋਂ ਉਸ ਬਾਣੀ ਨੂੰ ਸਮਝਾਂਗੇ ਵੀ ਉਹਦੇ ਹੁਕਮ 'ਚ ਹੀ ਸਾਰਾ ਕੁਝ ਹੈ, ਉਹਦੇ ਹੁਕਮ 'ਚ ਅਸੀਂ ਪੈਦਾ ਹੋਏ ਤੇ ਹੁਕਮ 'ਚ ਉਹਦੇ ਮਰ ਜਾਣਾ। ਹੁਕਮ ਹੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮ ਹੈ ਜੇ ਬੁੱਝਾ ਤਾਂ ਹਉਮੈ ਕਹੈ ਨਾ ਕੋਏ। ਜਦੋਂ ਅਸੀਂ ਹੁਕਮ ਦੇ ਵਿੱਚ ਉਹਦੇ ਵਿੱਚ ਬੱਝ ਕੇ ਸਾਡੀ ਹਉਮੈ ਖਤਮ ਹੋ ਜੂਗੀ।